ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਵੰਤ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ। ਅਮਰਕੋਟ ਅੱਡਾ ਲੱਗਦਾ ਦੋਸਤੋ। ਅਮਰਕੋਟ ਤੋਂ ਜਦੋਂ ਪਿੰਡ ਲਾਖਣੇ ਨੂੰ, ਰਾਜੋਕੇ ਨੂੰ ਆਪਾਂ ਆਉਣੇ ਤੇ ਰਸਤੇ ਵਿੱਚ ਇਸੇ ਸੜਕ ਦੇ ਉੱਪਰ ਪਿੰਡ ਮਹਿਮੂਦਪੁਰ ਆ। ਛੇ ਮੱਝਾਂ ਨੇ ਦੋਸਤੋ ਤੇ ਦੋ ਵਹਿੜਾਂ ਨੇ। ਛੇਆਂ ਮੱਝਾਂ ਦੀ ਜੇਕਰ ਆਪਾਂ ਗੱਲ ਕਰ ਲਈਏ, ਦੋ- ਤਿੰਨ ਸੂਈਆਂ ਸਵਾਈਆਂ ਨੇ ਤੇ ਤਿੰਨ ਗੱਭਣ ਤਿਆਰੀ ਵਾਲੀਆਂ ਨੇ। ਦੋ ਵਹਿੜਾਂ ਦੋਸਤੋ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਦੋਵੇਂ ਵਹਿੜਾਂ ਤਕਰੀਬਨ ਇੱਕ ਤਾਂ ਸੂਈ ਹੈ ਤੇ ਇੱਕ ਬਿਲਕੁਲ ਹੁਣ ਸੂਣ ਦੀ ਤਿਆਰੀ ਤੇ ਆ। ਗੁਰਵੰਤ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਬਹੁਤ ਵਧੀਆ ਗੁਰਵੰਤ ਭਰਾ, ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ।
ਠੀਕ ਹੈ ਵੀਰ ਗੁਰਵੰਤ, ਪਸ਼ੂ ਅੱਜ ਆਪਣੇ ਕੋਲ ਟੋਟਲ ਅੱਠ ਨੇ।
ਅੱਜ ਆਪਣੇ ਕੋਲ ਅੱਠ ਨਗ ਆ, ਦੋ ਵਹਿੜਾਂ ਤੇ ਛੇ ਮੱਝਾਂ ਆਪਣੇ ਕੋਲ, ਜਿਹਦੇ ਵਿੱਚੋਂ ਤਿੰਨ ਸੂਈਆਂ ਤੇ ਤਿੰਨ ਮਹੀਂ ਗੱਭਣਾਂ ਤੇ ਇੱਕ ਵਹਿੜ ਸੂਈ ਆ, ਇੱਕ ਵਹਿੜ ਸੂਣ ਦੀ ਤਿਆਰੀ ਤੇ ਬਿਲਕੁਲ, ਹੋਰ ਘੰਟੇ ਦਾ ਹੀ ਸੂਪੂ, ਦੋ ਥਾਈਂ ਸੂਪੇ।
ਠੀਕ ਹੈ ਜੀ। ਆਹ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਵੀ, ਤੇ ਅੱਜ ਵੀ ਤਕਰੀਬਨ ਨੀਲੀ ਦਾ ਬ੍ਰਾਂਡ ਬਿਲਕੁਲ ਇੱਕ ਹਾਜ਼ਰ ਹੀ ਹੁੰਦਾ ਆਪਣੇ ਕੋਲ।
ਹਾਂ ਹਾਂਜੀ ਹਾਂ, ਨੀਲੀ ਦੇ ਆਪਣੇ ਕੋਲ ਹਾਜ਼ਰ ਆ।
ਬਿਲਕੁਲ ਜੀ।
ਹਾਂਜੀ।
ਲਓ ਦੋਸਤੋ, ਇੱਕ ਸ਼ੁਰੂਆਤ ਆਪਾਂ ਕਰਾਂਗੇ ਇਸ ਝੋਟੀ ਤੋਂ। ਝੋਟੀ ਬਹੁਤ ਖੂਬਸੂਰਤ ਆ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਮੀਣੀ ਮੱਝ ਖਰੀਦੀਏ।
ਮੀਨੀ ਢੇਲੀ ਜੀ ਝੋਟੀ।
ਠੀਕ ਹੈ ਜੀ, ਮੀਣੀ ਝੋਟੀ ਆ ਦੋਸਤੋ।
ਹਾਂਜੀ ਹਾਂਜੀ,
ਤੇ ਗੁਰਵੰਤ, ਸ਼ੁਰੂਆਤ ਆਪਾਂ ਇੱਥੋਂ ਕਰਦੇ ਹਾਂ। ਵੀਰ, ਸੂਆ ਕਿੰਨਵਾਂ ਸੂਈ ਆ?
ਪਹਿਲਾ ਸੂਆ ਸੂਈ ਵੀਰ ਜੀ।
ਪਹਿਲਣ।
ਹਾਂਜੀ
ਲਓ ਵੀ, ਪਹਿਲਣ ਝੋਟੀ ਆ ਦੋਸਤੋ।
ਹਾਂਜੀ, ਪਿਓਰ ਨੀਲੀ ਰਾਵੀ ਜੀ।
ਬਾਕੀ ਆ ਵੇਖੋ, ਠੀਕ ਹੈ ਜੀ। ਸੋ ਇੱਕ ਵਾਰੀ ਫੇਸ ਕੁਆਲਿਟੀ ਤੁਹਾਨੂੰ ਦਿਖਾਉਣੇ ਆ।
ਹਾਂਜੀ ਹਾਂਜੀ,
ਆਹ ਦੇਖੋ, ਦੋਨੋਂ ਅੱਖਾਂ ਬਿੱਲੀਆਂ, ਮਨਕਣੀ ਅੱਖ ਆ, ਬੱਗੀ ਮੁੱਛ।
ਬਹੁਤ ਠੰਡੀ ਧੀਰੀ ਝੋਟੀ, ਇੱਧਰ ਵੇਖੋ।
ਲੈ ਵੀ,
ਹਾਂਜੀ, ਪਹਿਲਾਂ ਦੇ ਹਿਸਾਬ ਨਾਲ ਕਰਮ ਵਾਲੀ, ਇੱਧਰ ਵੇਖੋ।
ਹੂੰ
ਹਾਂਜੀ
ਲਓ ਜੀ, ਆਹ ਵੇਖੋ ਜਗਾੜ ਹੈ ਫਿਕਸ।
ਹਾਂਜੀ, ਜਿੱਦਾਂ ਮਰਜ਼ੀ ਜਿੱਧਰੋਂ ਮਰਜ਼ੀ ਕਰਮਾਂ ਵਾਲੀ ਨੂੰ ਬਹਿ ਜਾਓ ਥੱਲੇ ਆ ਵੇਖੋ।
ਆ ਆਹ ਵੇਖੋ ਜੀ, ਮੈਂ ਪੂਰੀ ਮਿੱਠੀ ਹੈ, ਠੰਡੀ ਧੀਰੀ ਆ ਦੋਸਤੋ, ਸੀਲ ਸਲਾਗਾ।
ਹਾਂਜੀ ਹਾਂਜੀ
ਆਰਡਰ ਤੁਸੀਂ ਵੇਖ ਕੇ ਚੈੱਕ ਕਰੋ, ਕੰਪੈਕਟ ਜਿਹਾ ਆਰਡਰ ਆ ਕਰਮਾਂ ਵਾਲੀ ਦਾ, ਫਿਕਸ ਆਰਡਰ, ਠੀਕ ਆ।
ਹਾਂਜੀ,
ਤੇ ਗੁਰਵੰਤ, ਸੂਈ ਨੂੰ ਅੱਜ ਕਿੰਨਾ ਦਿਨ?
ਸੂਈ ਨੂੰ ਕੋਈ ਅੱਜ ਵੀਰ ਜੀ ਦਸ ਗਿਆਰਾਂ ਦਿਨ ਹੋ ਗਏ ਇਹਨੂੰ।
ਦਸ ਗਿਆਰਾਂ ਦਿਨ।
ਹਾਂਜੀ
ਲਓ ਜੀ, ਦਸਾਂ ਗਿਆਰਾਂ ਦਿਨਾਂ ਦੀ ਦੋਸਤੋ ਸੂਈ ਆ ਤੇ ਥਣ ਥੁਣ ਦੇ ਵਿਰਲ ਵੇਖੋ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਸਾਈਜ਼ ਵਿੱਚ ਵੇਖੋ ਬਰਾਬਰ ਆ ਬਿਲਕੁਲ।
ਹਾਂਜੀ,
ਤੇ ਦਸਾਂ ਨਹੀਂ, ਕਿੰਨੇ ਦਿਨਾਂ ਦੀ ਦੱਸੀ?
ਮੀ ਮੀਨੀ ਆ ਦਸ ਗਿਆਰਾਂ ਦਿਨ ਹੋ ਗਏ ਅੱਜ।
ਦਸਾਂ ਦਸ ਗਿਆਰਾਂ ਦਿਨ।
ਹਾਂਜੀ, ਕੱਟਾ ਨੀਲੀ ਰਾਵੀ ਦਾ ਜੀ ਮਗਰ ਪਿਓਰ।
ਲਓ ਜੀ, ਕਟਾ ਵੀ ਤੁਹਾਨੂੰ ਦਿਖਾਉਣੇ ਆ। ਕਟਾ ਵੀ ਮੈਂ ਨਾ ਵੀ ਸੋਨੇ ਦੇ ਸੁਹਾਗੇ ਵਾਲੀ ਗੱਲ ਹੀ ਆ।
ਹਾਂਜੀ, ਆਵੇ।
ਕੱਲੀ ਝੋਟੀ ਨਹੀਂ ਲੈ ਕੇ ਜਾਣੀ ਤੁਸੀਂ, ਆ ਕਟਾ ਵੀ ਲੈ ਕੇ ਜਾਣਾ ਜੀ ਨੀਲੀ।
ਹਾਂਜੀ, ਕੱਟੀ ਹੁੰਦੀ ਤੇ ਗੱਲਾਂ ਪਰੇ ਹੋ ਜਾਣੀਆਂ।
ਮੈਂ ਨਾ ਵੀ ਗੱਲਾਂ ਹੀ ਪਰੇ ਹੋ ਜਾਣੀਆਂ ਸੀ। ਚਲੋ ਬਾਕੀ
ਹਾਂਜੀ, ਉਂਝ ਕੱਟਾ ਵੀ ਕਿਸੇ ਨੇ ਸਾਹਮਣਾ ਹੋਵੇ ਬਹੁਤ ਚੰਗਾ।
ਸੋਹਣਾ ਕਟਾ।
ਹਾਂਜੀ
ਲਓ ਜੀ, ਵਾਈਟ ਫੇਸ ਆ ਦੋਸਤੋ, ਚਾਰੇ ਪੈਰ ਧੋਤੇ ਆ, ਠੀਕ ਆ। ਤੇ ਇਹ ਕੱਟਾ ਦਸਾਂ ਕੁ ਦਿਨਾਂ ਦਾ ਸੂਆ।
ਹਾਂਜੀ,
ਤੇ ਗੁਰਵੰਤ, ਦੁੱਧ ਦੀ ਹੁਣ ਕੀ ਇਹਦੇ ਥੱਲੇ ਡਿਟੇਲ ਆ?
ਇਹਦੇ ਥੱਲੇ ਦੁੱਧ ਵੀਰ ਜੀ ਹੁਣ ਬਾਰਾਂ ਕਿਲੋ ਜਿਹੜਾ ਸਹੀ ਤਿਆਰ ਹੈ ਕੰਡੇ ਵਾਲਾ।
ਬਿਲਕੁਲ ਐ ਨੈਟ।
ਹਾਂਜੀ
ਠੀਕ ਹੈ ਜੀ। ਲਓ ਵੀ, ਬਾਰਾਂ ਕਿਲੋ ਦੋਸਤੋ ਦੁੱਧ ਤਿਆਰ ਆ ਇਸ ਝੋਟੀ ਦੇ ਥੱਲੇ।
ਹਾਂਜੀ, ਅਜੇ ਵੀਰ ਜੀ ਕੋਈ ਕਿਲੋ ਖੰਡ ਝੋਟੀ ਹੋ ਸਕਦਾ ਦੋ ਕਿਲੋ ਵੱਧ ਜੇ, ਕੋਈ ਵੰਡ ਛੰਡ ਨਹੀਂ ਇਹਨੂੰ ਪਿਆ ਕਰਮਾਈ ਨੂੰ।
ਬਾਕੀ ਅੱਛਾ ਜੀ, ਲੈ ਠੀਕ ਹੈ ਜੀ।
ਹਾਂਜੀ, ਆਹ ਲਓ ਨਾਰਮਲ ਸੇਵਾ ਤੋਂ ਆਈ ਆ। ਹਾਂਜੀ,
ਆਪਣੇ ਕੋਲ ਵੀ ਅੱਜ ਭਲਕੀ ਆਈ ਆ।
ਆਪਣੇ ਕੋਲ ਕੱਲ੍ਹ ਦੀ ਆਈ ਆ।
ਲੈ ਵੀ ਗੁਰਵੰਤ ਵੀਰ, ਖੋਲ ਕੇ ਦਿਖਾ ਦਈਏ।
ਹਾਂਜੀ, ਇਹ ਮੀਨੀ ਮੀਨੀ ਢੇ ਮੀਨੀ ਢੇਲੀ ਸਿੰਘ ਹਿਲਦੇ ਜੀ।
ਸੋ ਮੀਣੀ ਮੱਝ ਆ ਦੋਸਤੋ, ਮੀਣੀ ਝੋਟੀ ਆ, ਸਿੰਗ ਹਿੱਲਦੇ ਆ ਵੀ, ਇਹ ਨਹੀਂ ਵੀ ਫਿਕਸ ਕਲਿੱਪ ਨਹੀਂ ਗੇ, ਹਿੱਲਦੇ ਸਿੰਗ ਆ ਵੇਖੋ ਜੀ, ਠੀਕ ਆ, ਮੀਣੀ ਆ।
ਹਾਂਜੀ, ਆ ਦੋਵੇਂ। ਹਾਂਜੀ, ਆ ਵੇਖੋ। ਹਾਂਜੀ
ਤੇ ਪਸੰਦ ਆਊਗੀ, ਬਹੁਤ ਵੀਰਾਂ ਦੀ ਡਿਮਾਂਡ ਆ ਵੀ ਇਹੋ ਜਿਹਾ ਪਸ਼ੂ ਖਰੀਦਣ ਦੀ। ਝੋਟੀ ਨਵੀਂ ਆ, ਪਹਿਲਾ ਸੂਆ ਕਰਮਾਂ ਵਾਲੀ ਸੂਈ, ਠੀਕ ਆ। ਤੇ ਖੋਲ ਕੇ ਇੱਕ ਵਾਰੀ ਤੁਹਾਨੂੰ ਲੰਬਾ ਤੋਰ ਕੇ ਦਿਖਾ ਦਿੰਨੇ ਆ, ਬਥੇਰੇ ਗੱਲਬਾਤ ਪਤਾ ਲੱਗ ਜੂਗੀ।
ਤੇ ਕੱਦ ਵੀ ਸੋਹਣਾ ਝੋਟੀ ਦਾ ਹੈ, ਪਤਲੇ ਪਿੰਡੇ 'ਚ ਆ, ਕੱਦ ਸੋਹਣਾ, ਬਾਰਾਂ ਕਿਲੋ ਦੁੱਧ ਦੀ ਮਾਲਕਣ ਇਸ ਵਕਤ। ਆ ਲਓ, ਆਹ ਕਰੋ ਚੈੱਕ ਜੀ।
ਬਹੁਤ ਠੰਡੀ ਧੀਰੀ ਦੇਖੋ, ਜਿੱਥੇ ਮਰਜ਼ੀ ਕਰਮਾਂ ਨੂੰ ਡੱਕ ਕੇ ਬਹਿ ਜਾਓ ਥੱਲੇ।
ਲੈ ਵੀ
ਹਾਂਜੀ, ਆ ਵੇਖੋ।
ਬਾਹਲੀ ਗੁਰਵੰਤ ਸਿੰਘ ਸੀਲ ਸਲਾਗੇ ਕਰਮ ਵਾਲੀ ਹੈ, ਜਿੱਥੇ ਮਰਜ਼ੀ ਡੱਕ ਕੇ ਲੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਠੰਡੀ ਧੀਰੀ ਆ ਦੋਸਤੋ, ਬਾਕੀ ਹਰ ਪਾਸਿਓਂ ਤੁਸੀਂ ਆ ਵੇਖੋ।
ਹਾਂਜੀ। ਨਹੀਂ, ਤੁਹਾਨੂੰ ਪਤਾ ਪਹਿਲਾਂ ਹੱਥ ਨਹੀਂ ਲਾਉਣ ਦਿੰਦੀਆਂ।
ਆ ਲੈ ਵੀ ਨਸਲ ਨਸਲ ਦਾ ਫਰਕ ਆ, ਬਰੀਡ ਦਾ ਫਰਕ ਆ।
ਹਾਂਜੀ ਹਾਂਜੀ
ਹਾਂ ਲੈ ਵੀ ਹਾਂਜੀ, ਮੋੜ ਲਈਏ ਜੀ। ਬਾਕੀ ਸਫਾਈਆਂ ਸਫੂਈਆਂ ਦੋਸਤੋ ਪੂਰੀਆਂ ਨੇ, ਠੀਕ ਆ। ਥਣ ਭਾਂਡੇ ਦੀ ਵੀ ਪੂਰੀ ਖਬਰਦਾਰ, ਠੀਕ ਆ। ਸਫਾਈਆਂ ਸਫੂਈਆਂ ਪੂਰੀਆਂ ਨੇ, ਪੂਰੀਆਂ ਵਿਰਲਾਂ ਤੇ ਥਣ।
ਹਾਂਜੀ।
ਤੇ ਜਿੱਦਾਂ ਮਰਜ਼ੀ ਕੋਈ ਵੀਰ ਆਪਣੀ ਇੱਕ ਟਾਈਮ ਦੋ ਟਾਈਮ ਆਣ ਕੇ ਤਸੱਲੀ ਕਰ ਲੇ, ਠੀਕ ਆ ਜੀ। ਬਹੁਤ ਖੂਬਸੂਰਤ ਝੋਟੀ ਆ, ਵੀ ਗੱਲਾਂ ਹੀ ਗਾਂਹ ਦੀਆਂ ਨੇ, ਵੀ ਜਿੰਨੀ ਸਿਫਤ ਕਰ ਲਓ ਉਨੀ ਥੋੜੀ ਚੰਗੇ ਪਸ਼ੂ ਦੀ। ਲਓ ਜੀ, ਤੇ ਮਗਰ ਕਟਾ ਮੇਲ ਕਾਫ ਆ, ਇੱਕ ਵਾਰੀ ਤੁਸੀਂ ਫਿਰ ਵੇਖ ਲਓ, ਠੀਕ ਆ ਜੀ। ਨੀਲੀ ਦਾ ਮਗਰ ਕਟਾ ਤੇ ਨੀਲੀ ਦੀ ਆਪ ਦੋਸਤੋ ਇਹ ਝੋਟੀ ਆ। ਤੇ ਗੁਰਵੰਤ ਭਰਾ ਫਿਰ ਕੀ ਭੈਣ ਭਰਾਵਾਂ ਨੂੰ ਲੈਣ ਦੇਣ ਵਾਲੀ ਗੱਲਬਾਤ ਕੀ ਰਹੂਗੀ?
ਮੁੱਲ ਵੀਰ ਜੀ ਅੱਜ ਦੇ ਬਾਜ਼ਾਰ ਦੇ ਹਿਸਾਬ ਨਾਲ ਲੋਕ ਇਹੋ ਜਿਹੇ ਸਵਾ ਲੱਖ ਕੀਤੀ ਜਾਂਦੇ, ਡੇਢ ਲੱਖ ਕੀਤੀ ਜਾਂਦੇ ਆ, ਪਰ ਆਪਾਂ ਇੱਕ ਵੀ ਮੁੱਲ ਕਰਾਂਗੇ, ਇੱਕ ਬਾਰਾਂ ਦੀ ਝੋਟੀ ਦੇ ਦਾਂਗੇ।
ਹਾਂ ਹਾਂ ਹੂੰ ਹੂੰ
ਹਾਂ ਨਾ ਜਿਹੜੀ।
ਇੱਕ ਬਾਰਾਂ ਦੀ, ਠੀਕ ਆ ਜੀ।
ਹਾਂਜੀ ਹਾਂਜੀ, ਜਿਹੜੀ ਹਾਂ ਨਾ ਇੱਕ ਬਾਰਾਂ ਦੀ।
ਲਓ ਜੀ, ਇੱਕ ਇੱਕ ਬਾਰਾਂ ਦੀ ਹਾਂ ਨਾ ਜਿਹੜੀ।
ਹਾਂਜੀ,
ਲੈ ਵੀ ਇੱਕ ਬਾਰਾਂ ਦੀ ਦੋਸਤੋ ਇਹ ਤੁਹਾਨੂੰ ਝੋਟੀ ਮਿਲ ਜੂਗੀ। ਬਾਕੀ ਪੂਰੀ ਪਸੰਦੀਦਾਰ ਆ ਹਰ ਪਾਸਿਓਂ।
ਅੱਜ ਦੇ ਬਾਜ਼ਾਰ ਦੇ ਹਿਸਾਬ ਨਾਲ ਤੁਹਾਨੂੰ ਪਤਾ ਕੋਈ ਰੇਟ ਨਹੀਂ ਗਿਆ।
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਹਾਂਜੀ
ਨਾਲੇ ਖੂਬੀਆਂ ਗੁਣਾਂ ਦੀ ਗੁੱਥਲੀ ਆ ਕਰਮਾਂ ਵਾਲੀ।
ਹਾਂਜੀ ਹਾਂਜੀ।
ਹਾਂ ਲੈ,
ਆਹ ਵਿਖਾਓ।
ਇਹ ਨਹੀਂ ਵੀ ਇੱਕ ਅੱਧੀ ਵਾਰੀ ਹੱਥ ਉੱਤੇ ਲਾ ਕੇ ਵਿਖਾਤਾ, ਵੀ ਜਿੱਦਾਂ ਮਰਜ਼ੀ ਕੋਈ ਬਹਿ ਕੇ ਹੋਰ ਸੱਜਣ ਬਦਲ ਬਦਲ ਕੇ ਹੱਥ ਬਈ ਲਾਈ ਜਾਣ।
ਹਾਂਜੀ ਹਾਂ ਹਾਂਜੀ ਜੇ ਹਾਂਜੀ, ਜਿੱਧਰੋਂ ਮਰਜ਼ੀ ਬਹਿ ਜਾਓ, ਕੋਈ ਚੱਕਰ ਹੀ ਨਹੀਂ ਇਹਨਾਂ ਨੂੰ।
ਲੈ ਹਾਂ ਲੈ ਵੀ ਕਰੀ ਚਲੋ ਤਸੱਲੀਆਂ।
ਹਾਂਜੀ ਹਾਂਜੀ ਹਾਂਜੀ
ਇੱਕ ਬਾਰਾਂ ਦੀ। ਅੱਛਾ ਗੁਰਵੰਤ, ਅਗਲੇ ਬੰਨੇ ਸੈਕਿੰਡ ਨੰਬਰ ਤੇ ਆ ਗਈ ਝੋਟੀ ਆਪਣੇ ਕੋਲ,
ਹਾਂਜੀ। ਇਹ ਦੂਜਾ ਸੂਆ ਸੂਣੀ ਵੀਰ ਜੀ।
ਦੂਜਾ ਸੂਆ, ਕੱਦ ਕੋ ਦਿੰਦਾ ਵੀ ਚੰਗਾ ਚੋਖਾ,
ਹਾਂਜੀ ਹਾਂਜੀ। ਕੱਦ ਬਹੁਤ ਵੱਡਾ ਕੱਦ ਹੀ ਆ, ਅਜੇ ਇਹਨਾਂ ਕੇ ਦਿਨ ਦਸ ਲੈ ਜੂਗੀ।
ਵੱਡੇ ਕੱਦ ਦੇ ਵਿੱਚ। ਅੱਛਾ ਲੈ ਵੀ ਸੂਆ ਦੂਜਾ ਦੂਜਾ ਹੀ ਹੈ।
ਹਾਂਜੀ, ਬਹੁਤ ਆ ਦੂਜਾ ਸੂਆ ਸੂਣੀ, ਬਹੁਤ ਨਿੱਕੀ ਸਿੰਗੀ ਦੀ।
ਲਓ ਜੀ, ਸੋ ਸਿੰਗ ਦੋਸਤੋ ਬਿਲਕੁਲ ਗੋਲਾਈ ਦੇ ਵਿੱਚ, ਜਿਵੇਂ ਆਪਾਂ ਕਹਿ ਦਈਏ ਨਾ ਵੀ ਰੁਪਈਆ ਨਹੀਂ ਨਿਕਲਦਾ ਵਿੱਚੋਂ ਦੀ, ਠੀਕ ਆ ਜੀ, ਉਹ ਗੱਲਬਾਤ ਆ ਵੀ ਬਿਲਕੁਲ ਛੋਟਾ ਜਿਹਾ ਸਿੰਗ ਰਿੰਗ ਗੋਲਾਈ ਦੇ ਵਿੱਚ।
ਹਾਂਜੀ,
ਤੇ ਕੱਦ ਵੇਖੋ ਤੁਸੀਂ, ਉੱਚੇ ਕੱਦ ਦੇ ਵਿੱਚ, ਚੌੜੇ ਪਿੱਠ ਪੁੜੇ ਦੇ ਵਿੱਚ। ਸੋ ਵੱਡੀਆਂ ਝੋਟੀਆਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ। ਤੇ ਗੁਰਵੰਤ ਦਿਨ ਕਿੰਨੇ ਕੁ ਲੈ ਜੂ ਅਜੇ?
ਇਹ ਦਿਨ ਵੀਰ ਜੀ ਅਜੇ ਦਸ ਦਿਨ ਔਖੇ ਲੈ ਜੂਗੀ ਸੌਖੇ ਹੀ।
ਦਸ ਕੁ ਲੈ ਜੂ।
ਹਾਂਜੀ, ਅਜੇ ਬਹੁਤ ਢਿੱਲਾ ਢੁੱਲਾ ਬਣੂਗੀ ਥੱਲੇ ਝੋਟੀ।
ਲੈ ਵੀ ਹਾਂ ਲਓ ਜੀ, ਦਸ ਕੁ ਦਿਨ ਦੋਸਤੋ ਹਜੇ ਸਮਾਂ ਬਾਕੀ ਆ।
ਹਾਂਜੀ,
ਬਾਕੀ ਤੁਸੀਂ ਥਣ ਥੁਣ ਦੇ ਵਿਰਲ ਚੈੱਕ ਕਰ ਸਕਦੇ ਜੀ, ਥਣ ਥੁਣ ਵੀ ਬਹੁਤ ਸੋਹਣਾ ਸਾਈਜ਼ ਵਿੱਚ, ਠੀਕ ਆ। ਤੇ ਕੱਦ ਵੱਡਾ ਹੈ, ਇਹ ਤੁਸੀਂ ਧਿਆਨ ਮੰਨ ਕੇ ਸੌਦਾ ਕਰ ਲਿਓ ਵੀ ਵੱਡੀ ਆ, ਵੀ ਜਿੱਡੀਆਂ ਆਪਾਂ ਨਾਰਮਲ ਇੱਕ ਵੱਡੀਆਂ ਮੱਝਾਂ ਝੋਟੀਆਂ ਵੇਖਦੇ ਆ, ਫੁੱਲ ਵੱਡੀ ਹਾਈਟ ਆ।
ਫੁੱਲ ਵੱਡੇ ਕੱਦ ਕਾਠ 'ਚ ਜੀ। ਹਾਂਜੀ ਹਾਂਜੀ। ਉਂਝ ਵੀ ਕਰਮ ਵਾਲੀ ਠੰਡੀ ਧੀਰੀ ਇਧਰ ਦੇਖੋ।
ਹੂੰ ਲੈ ਵੀ
ਹਾਂ ਹਾਂਜੀ
ਲੈ ਵੀ।
ਹਾਂਜੀ, ਨਹੀਂ ਤੇ ਐਡੀ ਮੈਂ ਮੂੰਹ ਨਹੀਂ ਫੜਾਉਂਦੀ।
ਠੀਕ ਹੈ ਬਈ ਗੁਰਵੰਤ, ਬਸ ਜੀ ਬਸ।
ਹਾਂਜੀ
ਤੇ ਗੁਰਵੰਤ ਲਿਆਓ ਵੀਰ, ਖੁੱਲ ਗਏ ਇਹਨੂੰ ਵੀ। ਤੇ ਬਾਕੀ ਗੁਰਵੰਤ, ਜਿਹੜੀਆਂ ਗੱਭਣ ਮੱਝਾਂ ਨੇ ਆਪਣੇ ਕੋਲ, ਝੋਟੀਆਂ ਨੇ, ਤਿੱਪਣ ਤੇ ਭਾਰ ਪਿੱਛੇ ਦੀਆਂ ਤਸੱਲੀਆਂ ਆਪਣੀਆਂ?
ਹਾਂਜੀ, ਤਿੱਪਣ ਦੀ ਤੇ ਭਾਰ ਦੀ ਆਪਣੀ ਵੀਰ ਜੀ ਗਰੰਟੀ ਆ।
ਠੀਕ ਹੈ ਭਰਾ।
ਹਾਂਜੀ,
ਲਓ ਦੋਸਤੋ, ਫਿਲਹਾਲ ਜਿਹੜੀਆਂ ਮੇਨ ਚੀਜ਼ਾਂ ਹੁੰਦੀਆਂ ਵੀ ਕਈ ਵਾਰ ਥਣਾਂ ਦੀ ਵੀਰਾਂ ਨੂੰ ਡਾਊਟ ਹੁੰਦੀ ਹੈ ਗੱਭਣ ਪਸ਼ੂ ਦੀ ਤੇ ਭਾਰ ਪਿੱਛੇ ਤੋਂ, ਉਹਨਾਂ ਦੀ ਤਸੱਲੀ ਹੋਊਗੀ। ਠੀਕ ਹੈ ਜੀ, ਜਿੱਦਾਂ ਮਰਜ਼ੀ ਕੋਈ ਵੀਰ ਆਪਦਾ ਦੋ ਤਿੰਨ ਟਾਈਮ।
ਵੀਰ ਭਰਾ ਆਪਦਾ ਆਣ ਕੇ ਚੈੱਕ ਕਰੇ, ਜੇ ਨਹੀਂ ਵੀ ਆਨਲਾਈਨ ਮੰਗਾਉਂਦਾ ਆਪਣੇ ਤੋਂ ਆਪਦਾ ਡੰਗਰ ਲਾ ਕੇ ਉੱਥੇ ਚੈੱਕ ਕਰ ਲੇ।
ਹਾਂ ਬਿਲਕੁਲ ਬਿਲਕੁਲ।
ਹਾਂਜੀ,
ਸੋ ਕੱਦ ਸੋਹਣਾ ਦੋਸਤੋ, ਕੱਦ ਵੀ ਚੰਗਾ, ਵਜਨ ਵੀ ਪੂਰਾ। ਬਾਕੀ ਝੋਟੀ ਵੱਡੀਆਂ ਝੋਟੀਆਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ। ਇੱਕ ਵਾਰੀ ਆਪਾਂ ਫੇਰ ਕਨਫਰਮ ਕਰਾ ਦਿੰਦੇ ਹਾਂ। ਬਾਕੀ ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਦਸ ਕੁ ਦਿਨ ਹਜੇ ਲੈ ਕੇ ਜਾਊਗੀ। ਠੀਕ ਆ, ਦਸ ਕੁ ਦਿਨ ਕੱਢਦੀ ਹਜੇ।
ਇਹ ਵੀ ਠੰਡੀ ਧੀਰੀ ਝੋਟੀ।
ਹਾਂ, ਤੇ ਸ਼ੌਕੀਨ ਵੀ ਪੂਰੀ ਆ, ਹਰ ਪਾਸਿਓਂ ਮੁਕੰਮਲ।
ਹਾਂਜੀ,
ਠੀਕ ਆ, ਸ਼ੌਕੀਨੀ ਵਾਲੇ ਪਾਸਿਓਂ ਵੀ ਪੂਰੀ ਚਿੱਬ ਕੱਢ ਆ, ਕੱਦ ਵੀ ਚੰਗਾ ਸੋਹਣਾ। ਠੀਕ ਆ, ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ, ਲੰਬੀ ਪੂਛ, ਲੰਬੇ ਥਣ।
ਆ ਜਾਓ, ਆ ਵਿਖਾ ਲਓ।
ਠੀਕ ਹੈ ਜੀ। ਲਓ ਜੀ, ਸੋ ਦੂਜੇ ਨੰਬਰ ਤੇ ਦੋਸਤੋ ਇਹ ਝੋਟੀ ਆ। ਠੀਕ ਆ ਜੀ, ਸੋਹਣੇ ਕੱਦ ਕਾਠ ਦੇ ਵਿੱਚ ਜ਼ਰੂਰ ਕੋਈ ਵੀਰ ਹੱਥ ਪਾ ਸਕਦਾ ਜਿਹੜੇ ਵੀਰ ਨੂੰ ਪਸੰਦ ਆਊਗੀ। ਤੇ ਮੁੱਲ ਕੀ ਕਰਦੇ ਤਾਂ ਗੁਰਵੰਤ?
ਇਹਦੀ ਡਿਮਾਂਡ ਵੀਰ ਜੀ ਇੱਕ ਲੱਖ ਵੀਹ ਹਜ਼ਾਰ ਜਿਹੜੀ ਸਹੀ।
ਇੱਕ ਵੀਹ।
ਹਾਂਜੀ, ਐਡੀ ਬਾਈ ਦਾ ਤੁਹਾਨੂੰ ਪਤਾ ਲੋਕ ਡੇਢ ਮੰਗ ਲੈਣੇ ਲੈਂਦੇ ਆ, ਪਰ ਆਪਾਂ ਜਿਹੜਾ ਜੇ ਹਿਸਾਬ ਨਾਲ ਆਪਾਂ ਨੂੰ ਆਈ ਉਸ ਹਿਸਾਬ ਨਾਲ ਦੇ ਦੇਣੀ।
ਠੀਕ ਹੈ ਜੀ, ਠੀਕ ਹੈ ਜੀ। ਕੋਈ ਛੋਟ ਛਾਪਾ ਵਿੱਚੋਂ ਮਾਨਤਾਨ ਹੋਣਗੇ।
ਹਾਂਜੀ, ਉਹ ਚ ਹੋ ਜਾਊਗਾ, ਮਾਨਤਾ ਹੋ ਜਾਊ। ਹਾਂਜੀ
ਲਓ ਵੀ ਇੱਕ ਲੱਖ ਵੀਹ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ। ਸੋ ਝੋਟੀ ਵੱਡੀ ਆ, ਬਾਕੀ ਜਿਹੜੇ ਵੀਰ ਨੂੰ ਜਚੂਗੀ, ਪਸੰਦ ਆਊਗਾ ਸੌਦਾ ਤੁਸੀਂ ਕਰ ਲਿਓ। ਠੀਕ ਆ, ਤੇ ਬਾਕੀ ਪੂਰੇ ਮੁਕੰਮਲ ਆ ਹਰ ਪਾਸੇ, ਜਿੱਦਾਂ ਮਰਜ਼ੀ ਕੋਈ ਵੀਰ ਤਸੱਲੀ ਕਰੀ ਚੱਲੇ। ਅਗਲੀ ਝੋਟੀ ਆ ਆ ਗਈ ਆਪਣੇ ਕੋਲ ਤੀਜੇ ਨੰਬਰ ਤੇ।
ਹਾਂਜੀ, ਇਹ ਵੀਰ ਜੀ ਸੂਈ ਹੈ।
ਇਹ ਸੂ ਇਹ ਸੂਆ ਕਿੰਨਾ ਦੂਜਾ?
ਇਹ ਜੇ ਇਹਨਾਂ ਨੇ ਆਪਾਂ ਨੂੰ ਦਿੱਤੀ, ਉਹਨਾਂ ਦਾ ਦੂਜਾ ਕਹਿ ਕੇ ਦਿੱਤੀ, ਅੱਗੋਂ ਆਪੋ ਆਪਣੀ ਸਮਝ ਆ, ਸੂਆ ਦੂਜਾ ਨਾ ਹੋਊ ਤੇ ਤੀਜਾ ਹੋਊਗਾ। ਪਹਿਲੀ ਗੱਲ ਤਾਂ ਦੂਜਾ ਸੂਆ ਹੀ ਹੋਊ।
ਅੱਛਾ, ਠੀਕ ਆ ਜੀ, ਠੀਕ ਆ, ਠੀਕ।
ਹਾਂਜੀ
ਕਈ ਨਾ ਨਰਮ ਜੀ ਸੇਵਾ ਚੋਂ ਨਿਕਲਦੇ ਆ ਵੈਸੇ।
ਹਾਂਜੀ, ਸੇਵਾ ਹਲੋ ਤੁਹਾਨੂੰ ਦੱਸਣੀ ਦਈ ਹੈ, ਨਾਰਮਲ ਸੇਵਾ ਤੋਂ ਆਈ।
ਹਾਂ ਹਾਂ ਹਾਂ। ਅੱਛਾ, ਸੂਈ ਨੂੰ ਅੱਜ ਦਿਨ ਕਿੰਨੇ ਕੁ ਹੋ ਗਏ ਗੁਰਵੰਤ?
ਸੂਈ ਨੂੰ ਇਹਨੂੰ ਕੋਈ ਦਸ ਤੋਂ ਗਿਆਰਾਂ ਦਿਨ ਹੋ ਗਏ ਇਹਨੂੰ ਵੀ ਆ ਬੱਚਾ ਜੀ, ਇਹਦੇ ਮਗਰ ਕੱਟੀ।
ਮਗਰ ਕਟਾ ਕੱਟੀ ਹੈ ਮਗਰ।
ਹਾਂਜੀ
ਲਓ ਜੀ, ਮਗਰ ਕੱਟੀ ਹੈ, ਦਸਾਂ ਗਿਆਰਾਂ ਦਿਨਾਂ ਦੀ ਸੂਈ ਆਹ ਬੱਚਾ ਤੁਸੀਂ ਵੇਖੋ ਇੱਕ ਵਾਰੀ ਕੱਟੀ।
ਹਾਂਜੀ ਹਾਂਜੀ,
ਠੀਕ ਹੈ, ਲਓ ਜੀ। ਅੱਛਾ ਗੁਰਵੰਤ, ਦਸਾਂ ਗਿਆਰਾਂ ਦਿਨਾਂ ਦੀ ਸੂਈ ਏ ਝੋਟੀ, ਕੀ ਇਹਦੇ ਥੱਲੇ ਹੁਣ ਦੁੱਧ ਦੀ ਕੀ ਆ ਡਿਟੇਲ?
ਇਹਦੇ ਥੱਲੇ ਅੱਠ ਕਿਲੋ ਵੀਰ ਜੀ ਸਹੀ ਦੁੱਧ ਜਿਹੜਾ।
ਅੱਠ ਕਿਲੋ।
ਹਾਂਜੀ, ਇਹ ਦੁੱਧ ਉਂਝ ਮੈਂ ਦਸ ਕਿਲੋ ਦੇ ਦੂਗੀ, ਸੇਵਾ ਹਲ ਨਾਰਮਲ ਤੋਂ ਆਈ ਆਪਣੇ ਕੋਲ, ਕੱਲ ਸ਼ਾਮੀ ਆਈ ਹੈ ਜੀ।
ਠੀਕ ਆ ਜੀ। ਆਹਾ,
ਹਾਂ, ਤੇ ਉਂਝ ਨਹੀਂ ਕਿ ਮੈਂ ਖਾਂਦੀ ਨਹੀਂ, ਮੈਂ ਚਾਰੂ ਸਭ ਕੁਝ ਵਿਚਾਰੀ ਖਾਧੀ ਜਾਂਦੀ।
ਚੋਣ ਚਾਣ ਕਿਵੇਂ ਨਿਕਲੀ?
ਚੋਣ ਐ ਵਧੀਆ ਭੋਲੀ।
ਐ ਧਾਰਾਂ ਧੂਰਾਂ ਬਰਾਬਰ ਬਿਲਕੁਲ।
ਹਾਂ ਹਾਂ, ਬਰਾਬਰ।
ਲਓ ਜੀ, ਸੋ ਥਣ ਇੱਕ ਵਾਰੀ ਦੋਸਤੋ ਮੈਂ ਤੁਹਾਨੂੰ ਦਿਖਾ ਦਿੰਦਾ ਬਿਲਕੁਲ ਨੇੜੇ ਤੋਂ, ਠੀਕ ਆ। ਚੋਣ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ ਆ। ਬਾਕੀ ਜਿੱਦਾਂ ਮਰਜ਼ੀ ਤੁਸੀਂ ਤਸੱਲੀ ਕਰੀ ਚਲੋ, ਇੱਕ ਇਕੱਲੀ ਕਹਿਣ ਵਾਲੀ ਗੱਲ ਨਹੀਂ ਕਿ ਦੋਸਤੋ ਜਿਹੜਾ ਪਸ਼ੂ ਸੋਇਆ ਉਹਦੀ ਤਸੱਲੀ ਆ, ਭਾਵੇਂ ਪੰਜ ਡੰਗ ਚੋਕੇ ਕਰ ਲਓ, ਠੀਕ ਆ ਜੀ।
ਨਿੱਕੇ ਸਿੰਗ ਦੀ ਆ,
ਕੋਈ ਗੱਭਣ ਪਸ਼ੂ ਦਾ ਹੁੰਦਾ ਵੀ ਚਲੋ ਟਿੱਪਣ ਦੀ ਗੱਲ ਆ। ਬਾਕੀ ਹਾਂ ਸਿੰਗਾਂ ਵਾਲੇ ਪਾਸਿਓਂ ਤੇ ਗੁਰਵੰਤ ਸਾਰੀਆਂ ਮੁਕ- ਪੂਰੀਆਂ ਕੀ ਮੈਨੂੰ ਲਾਜਵਾਬ ਹੀ ਹੈ ਕੰਮ ਆ, ਨਿੱਕੇ ਸਿੰਗਾਂ ਵਾਲੀਆਂ ਹੀ ਹੈ।
ਸਿੰਗੀ ਇਹਦੀ ਬਹੁਤ ਨਿੱਕੀ ਆ, ਅੱਜ ਨਿੱਕੇ ਸਿੰਗਾਂ ਨਹੀਂ ਸਾਰੀਆਂ। ਹਾਂਜੀ
ਤੇ ਸ- ਸਿੰਘ ਵੀ ਬਹੁਤ ਭੈਣ ਭਰਾ ਪਸੰਦ ਕਰਦੇ ਵੀ ਛੋਟੀ ਸਿੰਗੀ ਖਰੀਦਣੀ ਆ, ਪੈਸੇ ਲਾਉਣੇ ਸਾਰਾ ਵੇਖਦਾ।
ਹਾਂਜੀ ਹਾਂਜੀ, ਸਭ ਕੁਝ ਅਗਲਾ ਜਿਹਨੇ ਵੀਰ ਜੀ ਪੈਸੇ ਲਾਉਣੇ ਨਾ ਤੇ ਸਭ ਕੁਝ ਸਾਰੇ ਪਾਸੇ ਵੇਂਦਾ। ਹਾਂਜੀ,
ਬਿਲਕੁਲ ਬਿਲਕੁਲ। ਲੈ ਵੀ ਗੁਰਵੰਤ ਵੀਰ ਖੋਲ ਕੇ ਤੋਰ ਦਈਏ ਇਹਨੂੰ। ਅੱਠ ਕਿਲੋ ਦੋਸਤੋ ਦੁੱਧ, ਗਿਆਰਾਂ ਦਿਨਾਂ ਦੀ ਸੂਈ, ਮਗਰ ਕੱਟੀ ਹੈ। ਆਪ ਦੂਜਾ ਸੂਆ ਕੋਈ ਵੀਰ ਮੰਨ ਕੇ ਜਾਂ ਤੀਜਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਬਾਕੀ ਮੂੰਹ ਮੱਥੇ ਦੀ ਕੱਟੀਆਂ ਝੋਟੀਆਂ ਦੇ ਵਿੱਚ ਹੀ ਪੈਂਦੀ ਹੈ, ਬਾਕੀ ਹੋ ਸਕਦਾ ਤੀਜਾ ਸੂਆ ਵੀ ਹੋਵੇ। ਤੇ ਕਈ ਵਾਰ ਨਾਰਮਲ ਦਰਮਿਆਨੀ ਸੇਵਾ ਦੇ ਵਿੱਚੋਂ ਪਸ਼ੂ ਨਿਕਲਦੇ ਆ। ਬਾਕੀ ਕਰਮਾਂ ਵਾਲੀ ਕੋਈ ਚੰਗਾ ਖਰੀਦਦਾਰ ਲੈ ਗਿਆ, ਸੇਵਾ ਸੰਭਾਲ ਚੰਗੀ ਕਰ ਲਈ ਤੇ ਦੋਸਤੋ ਭਰ ਗਈ ਝੋਟੀ ਤੇ ਬਹੁਤ ਖੂਬਸੂਰਤ ਲੱਗੂਗੀ। ਪਰ ਹੁਣ ਜਿਹੜੀ ਆ ਮੌਕੇ ਤੇ ਤੁਸੀਂ ਆ ਵੇਖ ਸਕਦੇ ਜੇ। ਲਓ ਜੀ, ਠੀਕ ਆ। ਸੋ ਤੋਰਾ ਤਾਰਾ ਤੁਸੀਂ ਵੇਖੋ ਇੱਕ ਵਾਰੀ, ਸੋ ਬਾਡੀ ਸਟਰਕਚਰ ਵੇਖੋ। ਆ ਲਓ,
ਤੋਰ ਦੀ।
ਆ ਤੋਰ ਲਈਏ ਜੀ। ਹਾਂਜੀ ਤੋਰੋ। ਲਓ ਜੀ। ਸੋ ਦੋਸਤੋ ਇਹ ਤੀਜੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਮੱਝ ਦਿਖਾਤੀ ਹੈ। ਤੇ ਗੁਰਵੰਤ ਕੀ ਕਰਾਂਗੇ ਮੁੱਲ ਇਹਦਾ?
ਇਹਦੀ ਡਿਮਾਂਡ ਵੀਰ ਜੀ ਅੱਜ ਦੀ ਜਿਹੜੀ ਸਹੀ ਡਿਮਾਂਡ ਸੱਤਰ ਹਜ਼ਾਰ।
ਸੱਤਰ ਹਜ਼ਾਰ ਵਿੱਚੋਂ ਮਾਨਤਾਨ ਹੋਊਗਾ।
ਹਾਂਜੀ, ਆ ਉਹਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਸੱਤਰ ਹਜ਼ਾਰ ਦੋਸਤੋ ਇਹਦੀ ਮੰਗ ਆ, ਡਿਮਾਂਡ ਸੱਤਰ ਹਜ਼ਾਰ ਆ, ਵਿੱਚੋਂ ਛੋਟ ਛੱਪੇ ਆ ਮੌਕੇ ਤੇ ਹੁੰਦੇ ਰਹਿੰਦੇ ਆ। ਬਾਕੀ ਜਿਹੜਾ ਵੀ ਪਸ਼ੂ ਪਸੰਦ ਕਰੋਗੇ ਦੋਸਤੋ ਕੋਈ ਪੱਕਾ ਫਿਕਸ ਰੇਟ ਨਹੀਂ, ਮਾਨਤਾਨ ਹੋ ਜੂ।
ਇਹ ਇਹ ਭਾਅ ਤਾਂ ਤੁਹਾਨੂੰ ਪਤਾ ਹੁਣ ਟੋਕਰਾ ਕੱਪੜਾ ਵਿਕਦੀਆਂ ਜਾਂਦੀਆਂ, ਇਹ ਸੱਜਰ ਆ।
ਸਹੀ ਆ, ਬਿਲਕੁਲ ਬਿਲਕੁਲ।
ਹਾਂਜੀ
ਬਾਕੀ ਚਲੋ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਮੈਂ ਤਾਂ ਕੋਈ ਸ਼ੱਕ ਨਹੀਂ ਗਾ ਇੰਨਾ ਕਿ ਸੇਵਾ ਵਿਚਾਰੀ ਦੀ ਸਾਨੂੰ ਨਾਰਮਲ ਹੋਈ ਆ। ਹਾਂ, ਮੈਂ ਜਾਤ ਪਾਤ ਵਾਲੀ ਮਾੜੀ ਨਹੀਂ।
ਹਾਂ ਚਲੋ ਜੀ, ਉਹੋ ਜਿਹੇ ਹਿਸਾਬ ਨਾਲ ਚਲੋ ਪੈਸੇ ਹਾਂ ਨਹੀਂ ਚੰਗੀ ਆ, ਕੋਈ ਚੰਗੀ ਕੋਈ ਵੀਰ ਅੱਗੇ ਸੰਭਾਲ ਕਰ ਲੂਗਾ ਤੇ ਜਿੰਨੇ ਦੀ ਗਾਂ ਚਲੋ ਦੁੱਧ ਸੂਆ ਪੀ ਕੇ ਅਗਲੇ ਸੂਏ ਨੂੰ ਜਿੰਨੇ ਮਰਜ਼ੀ ਵੇਚ ਲੇ।
ਹਾਂਜੀ ਹਾਂਜੀ ਹਾਂਜੀ,
ਤੇ ਹੁਣ ਮੌਕੇ ਤੇ ਚਲੋ ਦੋਸਤੋ ਬਿਲਕੁਲ ਸੱਤਰ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ, ਵਿੱਚੋਂ ਰਿਆਇਤ ਹੋ ਜੂਗੀ, ਵਿੱਚੋਂ ਛੋਟ ਛੱਪਾ ਹੋ ਜੂਗਾ। ਤੇ ਚੌਥੇ ਨੰਬਰ ਤੇ ਜਿਹੜੀ ਆਪਾਂ ਫੋਰਥ ਨੰਬਰ ਤੇ ਦੋਸਤੋ ਤੁਹਾਨੂੰ ਦਿਖਾਉਣੀ ਇਹ ਝੋਟੀ। ਝੋਟੀ ਇਹ ਵੀ ਆਂਦੀ ਵੀ ਮੈਂ ਪਰੇ ਤੋਂ ਪਰੇ ਗੱਲਬਾਤ ਆ। ਆਹ ਵੇਖੋ, ਅੱਛਾ, ਤੇ ਗੁਰਵੰਤ, ਇਹ ਸੂਆ ਪਹਿਲਣ ਝੋਟੀ?
ਇਹ ਪਹਿਲਾ ਸੂਆ, ਪਹਿਲਾ ਸੂਆ ਸੂਣੀ ਵੀਰ ਜੀ।
ਪਹਿਲਣ ਝੋਟੀ ਆ।
ਹਾਂਜੀ ਹਾਂਜੀ।
ਲਵੀ ਜੀ ਹੈ। ਲਓ ਦੋਸਤੋ, ਬਿਲਕੁਲ ਸਿੰਗਾਂ ਦੀ ਗੁਲਾਈ ਆ ਤੇ ਝੋਟੀ ਕੱਦ ਕਾਠ ਵਾਲੇ ਪਾਸਿਓਂ ਵੀ ਸੋਹਣੀ ਆ।
ਆ ਬਹੁਤ ਠੰਡੀ ਧੀਰੀ ਝੋਟੀ।
ਆਹ ਲੈ,
ਹਾਂਜੀ।
ਕੱਦ ਵੀ ਤੁਸੀਂ ਜਿਹੜਾ ਦੋਸਤੋ ਮੀਡੀਅਮ ਤੋਂ ਥੋੜਾ ਜਿਹਾ ਉੱਚਾ ਮੰਨ ਸਕਦੇ ਜੇ, ਮੀਡੀਅਮ ਮੀਡੀਅਮ ਤੋਂ ਪਲੱਸ ਹੀ ਆ, ਠੀਕ ਆ।
ਆ ਮੀਡੀਅਮ ਤੋਂ ਪਲੱਸ ਚ ਆਉਂਦੀ ਹੈ ਜੀ। ਹਾਂਜੀ
ਵੱਡੀਆਂ ਝੋਟੀਆਂ ਦੇ ਵਿੱਚ ਹੀ ਆਪਾਂ ਗਿਣਤੀ ਕਰ ਸਕਦੇ ਹਾਂ, ਮੀਡੀਅਮ ਤੋਂ ਉੱਚੀ ਆ ਥੋੜੀ ਜੀ।
ਹਾਂਜੀ।
ਬਾਕੀ ਨਵੀਂ ਆ, ਪਹਿਲਾ ਸੂਆ ਸੂਣ ਵਾਲੀ ਆ। ਤੇ ਦਿਨ ਹਜੇ ਕਿੰਨੇ ਕੁ ਲੈਂਦੀ ਆ ਵੀਰ?
ਦੇਣਾ ਜੀ ਵੀਰ ਜੀ ਕੋਈ ਪੰਜ ਛੇ ਲੈ ਜਾਊਗੀ।
ਪੰਜ ਛੇ ਕੁ।
ਹਾਂਜੀ, ਹਫ਼ਤੇ ਦੇ ਅੰਦਰ ਅੰਦਰ ਝੋਟੀ ਸੂ ਪਊਗੀ।
ਲਓ ਜੀ, ਠੀਕ ਹੈ ਜੀ।
ਹਾਂਜੀ
ਗੁਰਵੰਤ ਵੀਰ, ਨਾਲ ਹੀ ਇਹਨੂੰ ਬਾਹਰ ਕੱਢ ਲਈਏ, ਤਸੱਲੀ ਨਾਲ ਤੋੜ ਕੇ ਦਿਖਾ ਦਈਏ ਬਾਹਰ।
ਹਾਂਜੀ ਹਾਂਜੀ।
ਤੇ ਲਾਏ ਬਣਾਏ ਪਈ ਹੈ ਦੋਸਤੋ, ਪੰਜ ਛੇ ਸੱਤ ਹਫਤਾ ਅੱਠ ਦਿਨ ਸਮਾਂ ਇੱਥੇ ਕੁ ਸਮਾਂ ਲੈ ਕੇ ਜਾਊਗੀ।
ਹਫ਼ਤੇ ਦੇ ਅੰਦਰ ਅੰਦਰ ਸੂ ਪਊਗੀ ਕਰਮ ਵਾਲੀ।
ਠੀਕ ਹੈ ਜੀ।
ਹਾਂਜੀ
ਲੈ ਵੀ, ਲਓ ਜੀ। ਸੋ ਪਹਿਲਣ ਝੋਟੀ, ਠੀਕ ਹੈ ਜੀ, ਪਹਿਲਾ ਸੂਆ ਸੂਣਾ ਝੋਟੀ ਨੇ ਤੇ ਚੰਗੀ ਆ, ਮੂੰਹ ਮੱਥੇ ਦੀ ਚੰਗੀ ਆ, ਸਿੰਗੀ ਸੁੰਗੀ ਬੜੀ ਵਧੀਆ, ਗੁਲਾਈ ਦੇ ਵਿੱਚ ਆ ਪੂਰਾ। ਤੇ ਅੱਖ ਬਿੱਲੀ ਮਣ ਕੀ ਦੋਵੇਂ ਅੱਖਾਂ ਬਿੱਲੀਆਂ ਆ ਗਈਆਂ।
ਹਾਂਜੀ।
ਲੈ, ਅੱਖ ਦੂਜੀ 'ਚ ਜਵਾਬ ਆ।
ਆ ਦੋਵੇਂ ਜਗ੍ਹਾ ਵੇਖੋ,
ਹਾਂ, ਆ ਲਓ ਜੀ,
ਆ ਕੁਛ ਨਹੀਂ ਹੁੰਦਾ ਤੈਨੂੰ।
ਲੈ ਵੀ, ਲਓ ਜੀ, ਠੀਕ ਆ ਜੀ। ਸੋ ਬਣਾਇਆ ਕਾਫੀ ਹੈ ਦੋਸਤੋ, ਤਕਰੀਬਨ ਕੋਈ ਛੇ ਸੱਤਾਂ ਛੇ ਸੱਤਾਂ ਦਿਨਾਂ ਦੇ ਵਿੱਚ ਆਪਾਂ ਮੰਨ ਸਕਦੇ ਹਾਂ ਵੀ ਸੂਣ ਦਾ ਬਿਲਕੁਲ ਨੇੜ ਹੋਊਗਾ ਝੋਟੀ ਦਾ। ਤੇ ਤਿਆਰੀ ਕਰਮ ਵਾਲੀ ਸੋਹਣੀ ਕਰਨ ਕਰੀ ਜਾਂਦੀ ਪਈ ਆ, ਲਾਏ ਬਣਾਏ ਚੰਗੀ ਪਈ ਆ। ਬਾਕੀ ਥਣ ਵੀ ਪੂਰਾ ਹੱਥੀ ਚਵਾਈ ਵਾਲਾ, ਮੁੱਠੀ ਥਣ। ਸੋ ਝੋਟੀ ਚੰਗੀ ਆ, ਠੀਕ ਆ। ਬਾਕੀ ਪਸੰਦ ਆਊਗੀ ਜਿਹੜਾ ਕੋਈ ਵੀਰ ਖਰੀਦਣ ਆ ਰਿਹਾ। ਅੱਛਾ ਗੁਰਵੰਤ ਭਾ, ਫਿਰ ਇਹਦੀ ਵੀਰ ਕੀ ਕਰਦੇ ਮੰਗ?
ਇਹਦੀ ਡਿਮਾਂਡ ਤਾਂ ਵੀਰ ਜੀ ਪਝੱਤਰ ਹਜ਼ਾਰ ਆ, ਇਹ ਸੱਤਰ ਹਜ਼ਾਰ ਦੀ ਹਾਂ ਨਾ ਹੋ ਜਾਊ।
ਆ ਸੱਤਰ ਦੀ ਪਝੱਤਰ ਡਿਮਾਂਡ ਆ।
ਹਾਂਜੀ ਹਾਂਜੀ।
ਲਓ ਵੀ ਸੱਤਰ ਹਜ਼ਾਰ ਦੋਸਤੋ ਲੈਣ ਦੇਣ ਜਿਹੜਾ ਸੱਤਰ ਹਜ਼ਾਰ ਆ, ਡਿਮਾਂਡ ਪਝੱਤਰ ਹਜ਼ਾਰ ਆ, ਠੀਕ ਆ ਜੀ।
ਹਾਂ ਹਾਂ, ਸੱਤਰ ਹਜ਼ਾਰ ਦੀ ਦੇਵਾਂਗੇ ਜਿਹੜੀ ਸਹੀ ਦੇਣੀ।
ਤੇ ਸੱਤਰ ਹਜ਼ਾਰ ਦੀ ਜਿਹੜੀ ਲੈਣ ਦੇਣ ਸਹੀ ਆ, ਉਹ ਵੀਰਾਂ ਦਾ ਵੀ ਸੱਤਰ ਹਜ਼ਾਰ ਦੀ ਆਪਾਂ ਦੇ ਦਿਆਂਗੇ।
ਹਾਂਜੀ
ਝੋਟੀ ਨਵੀਂ ਆ, ਬਾਕੀ ਕੋਈ ਵੀਰ ਲੈ ਕੇ ਜਾਊਗਾ ਦੋਸਤੋ ਦੋ ਚਾਰ ਸੂਬੇ ਆਪਣੀ ਪੀ ਕੇ ਤੇ ਫਿਰ ਤੁਸੀਂ ਵਿਉਂਤ ਲਾਉਂਗੇ, ਕਿਉਂਕਿ ਪਸ਼ੂ ਨਵਾਂ, ਕੋਈ ਵੀਰ ਦੋ ਚਾਰ ਸੂਬੇ ਟਿਕਾਉਂਦਾ, ਠੀਕ ਆ। ਤੇ ਇਸ ਤੋਂ ਬਾਅਦ ਆਪਣੇ ਕੋਲ ਗੁਰਵੰਤ ਪੰਜਵੇਂ ਨੰਬਰ ਤੇ ਆ ਗਈ ਮੱਝ, ਤੇ ਇਹ ਗੱਭਣ।
ਹਾਂਜੀ। ਹਾਂ, ਇਹ ਗੱਭਣ ਆ ਜੀ ਵੀਰ ਜੀ, ਇਹ ਵੀ ਕੋਈ ਦਸ ਬਾਰਾਂ ਦਿਨ ਅਜੇ ਲੈਂਦੀ ਆ।
ਲਓ ਵੀ ਦੋਸਤੋ, ਵੱਡੀ ਮੱਝ ਆ, ਚੌੜੇ ਪੱਲੇ ਦੀ।
ਇਹ ਹੈਗਾ ਵੀ ਟੈਂਕੀ ਹੈ ਜੀ। ਹਾਂਜੀ।
ਤੇ ਸੂਆ ਇਹ ਕਿੰਨਵਾਂ ਮੰਨਦੇ ਆ ਫਿਰ?
ਸੂਆ ਵੀਰ ਜੀ ਜਿੰਨੇ ਆਪਾਂ ਨੂੰ ਦਿੱਤੀ ਉਹਨੇ ਤਾਂ ਕਿਹਾ ਤੀਜਾ ਸੂਣੀ, ਅੱਗੋਂ ਆਪੋ ਆਪਣੀ ਸਮਝ ਆ।
ਅੱਛਾ, ਲੈ ਵੀ,
ਹਾਂਜੀ, ਆਪਾਂ ਆਪਦੀ ਸਮਝ ਨਾਲ ਲਈ ਆ, ਖਰੀਦਦਾਰ ਨੇ ਅਗਲੇ ਨੇ ਆਪ ਨੂੰ ਆਪੋ ਆਪਣੀ ਸਮਝ ਨਾਲ ਖਰੀਦਣਾ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਸੂਬਿਆਂ ਦੇ ਵਿੱਚ ਬੇਸ਼ੱਕ ਵੀਰ ਗੁਰਵੰਤ ਹੋਣਾ ਦਾ ਵਪਾਰ ਦਾ ਕੰਮ ਆ, ਵੀ ਤੀਜਾ ਸੂਆ ਮੰਨ ਕੇ ਖਰੀਦੀ ਆ, ਅੱਗੋਂ ਕੋਈ ਆਪਦੀ ਸਮਝ ਤੁਸੀਂ ਵੇਖੋ ਕਿਉਂਕਿ ਹਾਂ।
ਹਾਂਜੀ। ਮੈਂ ਅੱਜ ਜਾਤ ਪਾਤ ਵਾਲੀ ਹੈ, ਬਰੀਡ ਵਾਲੀ ਆ। ਹਾਂਜੀ।
ਠੀਕ ਹੈ ਜੀ।
ਹਾਂ, ਆਪਣੇ ਇਲਾਕੇ ਦੀ ਇੱਧਰ ਜੰਪਲ ਪਈ ਇੱਧਰ ਦੀ ਬਾਰਡਰ ਏਰੀਆ ਦੀ ਆ।
ਹਾਂਜੀ ਹਾਂਜੀ ਹਾਂ, ਇਧਰ ਬਾਰਡਰ ਏਰੀਏ ਦੀ
ਲਓ ਜੀ, ਸੋ ਕੱਦ ਵੀ ਦੋਸਤੋ ਵੱਡਾ ਮੱਝ ਦਾ। ਪੁੱਠੇ ਤੋਂ ਵੇਖੋ ਤੇ ਐਵੇਂ ਬੈਕ ਸਾਈਡ ਤੋਂ ਵੇਖੋ, ਠੀਕ ਆ ਜੀ।
ਆ, ਵੱਡੀਆਂ ਮੱਝਾਂ ਜਾਂਦੀ ਆ।
ਪਿੱਠ ਵਾਲੀ ਸਾਈਡ ਤੋਂ ਥੋੜੀ ਨਿਵਾਣ ਤੇ ਬੈਕ ਸਾਈਡ ਪੁੱਠਾ ਪਾਠਾ ਪੂਰਾ ਉੱਚਾ ਤੇ ਚੌੜਾਈ ਦੇ ਵਿੱਚ ਪੂਰਾ ਚੌੜਾ ਪੁੱਠਾ, ਸਿੰਗਲ ਹੱਡੀ ਦੀ ਆ।
ਹਾਂਜੀ,
ਤੇ ਇੱਕ ਰੰਗ ਮੈਨੂੰ ਲੱਗਦਾ ਵੀ ਹੈ ਵੀ ਬਲੈਕ ਹੀ ਆ ਸਾਰੀ, ਹਨਾ?
ਅਜੇ ਕੋਈ ਦਸ ਬਾਰਾਂ ਦਿਨ ਲਓ। ਹਾਂਜੀ, ਇੱਕ ਰੰਗ ਹੀ ਆ।
ਠੀਕ ਆ ਜੀ।
ਹਾਂਜੀ,
ਤੇ ਗੁਰਵੰਤ, ਦਿਨ ਕਿੰਨੇ ਕੁ ਦੱਸਿਆ ਵੈਸੇ?
ਅਜੇ ਕੋਈ ਦਸ ਬਾਰਾਂ ਦਿਨ ਲਊਗੀ ਜੇ ਸਹੀ ਜੇ ਖੁੱਲੇ।
ਲਓ ਜੀ, ਦਸ।
ਹਾਂਜੀ, ਬਾਰਾਂ ਵੀ ਲੈ ਸਕਦੀ ਜੀ, ਤੇਰਾਂ ਵੀ ਲੈ ਸਕਦੀ।
ਲਓ ਦੋਸਤੋ, ਆਈਡੀਆ ਕੋਈ ਬਾਰਾਂ ਤੇਰਾਂ ਦਿਨਾਂ ਦਾ ਮੰਨ ਕੇ ਤੁਸੀਂ ਲੈ ਜਿਓ।
ਹਾਂਜੀ ਹਾਂਜੀ
ਬਾਕੀ ਤਿੱਪਣ ਤੁੱਪਣ ਐਨ ਤਸੱਲੀ ਵੀਰ, ਚੌਂ ਥਣਾਂ ਦੀ ਬਰਾਬਰ ਬਰੂਬਰ।
ਹਾਂਜੀ ਹਾਂਜੀ ਹਾਂ, ਤਿੱਪਣ ਦੀ ਪਿੱਛੇ ਦੀ ਆਪਣੀ ਗਰੰਟੀ।
ਠੀਕ ਹੈ ਜੀ।
ਹਾਂਜੀ
ਲਓ ਜੀ, ਸੋ ਤਿੱਪਣ ਦੀ ਭਾਰ ਪਿੱਛੇ ਦੀ ਦੋਸਤੋ ਗੱਭਣ ਪਸ਼ੂਆਂ ਦੀ ਪੂਰੀ ਤਸੱਲੀ ਆ, ਜਿੱਦਾਂ ਮਰਜ਼ੀ ਕੋਈ ਆਣ ਕੇ ਸੌਦਾ ਕਰ ਲਿਓ।
ਹਾਂਜੀ
ਤੇ ਲਿਆ ਵੀਰ ਗੁਰਵੰਤ, ਇਹ ਵੀ ਤੋਰ ਦਈਏ, ਠੀਕ ਆ। ਸੋ ਹੈ ਵੀ ਪਤਲੇ ਪਿੰਡੇ ਦੀ ਆ ਦੋਸਤੋ, ਮੱਝ ਵੀ ਦੁੱਧ ਵਾਲੀ ਆ। ਬਾਕੀ ਇਹੋ ਜਿਹੇ ਪਸ਼ੂ ਤੁਹਾਨੂੰ ਪਤਾ ਹੀ ਆ ਵੀ ਮੋਸਟਲੀ ਆਪਾਂ ਦੇਖਦੇ ਆ ਵੀ ਦੁੱਧ ਦੱਧ ਵਾਲੇ ਪਾਸੇ ਪੂਰੇ ਖਰੇ ਨਿਕਲਦੇ ਆ।
ਦੁੱਧ ਵੀਰ ਜੀ ਆਪਾਂ ਨਹੀਂ ਇਸ ਟਾਈਮ ਤੇ ਜੀ ਕੋਈ ਗਰੰਟੀ ਦੇਣੀ, ਉਹ ਘਰ ਵਾਲਿਆਂ ਦਾ ਕਹਿਣਾ ਕਿ ਪੰਦਰਾਂ ਕਿਲੋ ਚੋਇਆ ਇਸ ਲਈ।
ਆ ਅੱਛਾ ਜੀ, ਲੈ
ਹਾਂਜੀ, ਪਰ ਆਪਾਂ ਇਸ ਟਾਈਮ ਤੇ ਜੀ ਕਿਲੋ ਦੀ ਗਰੰਟੀ ਨਹੀਂ ਦਿੰਦੇ ਜੀ।
ਆ ਬਿਲਕੁਲ ਜੀ। ਚਲੋ ਭਰਿਆ ਭਾਂਡਾ ਜੇ ਕਰਮਾਂ ਵਾਲੀ, ਕੋਈ ਚੰਗੀ ਸੇਵਾ ਕਰ ਲੂਗਾ, ਕੀ ਪਤਾ ਇਹਨੇ ਚਵਾ ਨਹੀਂ ਦੇਣਾ ਇਹਨਾਂ।
ਹਾਂਜੀ ਹਾਂਜੀ
ਹਾਂ, ਲਓ ਜੀ, ਹਜੇ ਦੋਸਤੋ ਕੋਈ ਸੱਤ ਕੁ ਦਿਨ ਜਾਂ ਸੌਰੀ ਬਾਰਾਂ ਤੇਰਾਂ ਬਾਰਾਂ ਤੇਰਾਂ ਦਸ ਤੋਂ ਪਲੱਸ ਦਿਨ ਹੀ ਲਊਗੀ, ਦਸਾਂ ਤੋਂ ਬਾਹਰ ਹੀ ਦਿਨ ਲੈ ਜਾਊਗੀ, ਦੋ ਲੈ ਜੇ ਉੱਤੇ ਤਿੰਨ ਲੈ ਜੇ, ਠੀਕ ਆ।
ਬਾਰਾਂ ਤੇਰਾਂ ਦਿਨ ਲਊਗੀ ਜੀ। ਹਾਂਜੀ, ਦਸਾਂ ਤੋਂ ਪਲੱਸ ਹੀ ਲਊਗੀ।
ਸੋ ਬਿਲਕੁਲ ਚੌੜੇ ਪੱਲੇ ਦੀ ਤੇ ਬਿਲਕੁਲ ਸਿੰਗਲ ਖੱਡੀ ਦੇ ਵਿੱਚ, ਪਤਲੇ ਪਿੰਡੇ ਦੇ ਵਿੱਚ, ਥਣ ਥੁਣ ਬਿਲਕੁਲ ਇਕਸਾਰ, ਲੇਵਾ ਹਵਾਨਾ ਬਿਲਕੁਲ ਪੱਧਰ ਆ ਵੇਖੋ।
ਆ ਜਾ।
ਲਓ ਜੀ, ਠੀਕ ਆ। ਲੈ ਵੀ ਗੁਰਵੰਤ, ਦਿਖਾਈਏ ਮੂੰਹ ਮੱਥਾ ਮੜਾ ਇੱਕ ਵਾਰੀ।
ਹਾਂਜੀ, ਉਂਝ ਮੈਂ ਜਾਤ ਪਾਤ ਵਾਲੀ ਹਰਿਆਣਾ ਟਾਈਪ ਚ ਆ।
ਹਾਂ
ਹਾਂਜੀ,
ਠੀਕ ਆ ਜੀ। ਬਾਕੀ ਆਪਦੇ ਆਵਾਂ ਧਾਵਾਂ ਤੇ ਆ ਗਈ ਕਰਮ ਵਾਲੀ, ਬਲੈਡਰ ਬੰਨ ਲੂ ਥੱਲੇ।
ਹਾਂ, ਬਣ ਜੂਗੀ।
ਹਾਂ, ਹਜੇ ਨਾਰਮਲ ਜਿਹਾ ਦੋਸਤੋ ਲਾਏ ਬਣਾਏ ਪਈ ਹੈ ਕਰਮ ਵਾਲੀ, ਦਸ ਬਾਰਾਂ, ਹਾਂ ਦਸਾਂ ਬਾਰਾਂ ਦਿਨਾਂ 'ਚ ਪੂਰਾ ਬਖਾਲਾ ਤਿਆਰ ਕਰੂ ਕਰਮ ਵਾਲੀ।
ਅਜੇ ਦਿਨ ਅਜੇ ਦਿਨ ਕੋਈ ਦਸ ਬਾਰਾਂ ਲੈਂਦੀ, ਥੰਮ ਜੂਗੀ ਮੱਝ ਜੀ। ਹਾਂਜੀ ਹਾਂਜੀ
ਬਾਕੀ ਹਜੇ ਤੁਸੀਂ ਵੇਖਦੇ ਨਾਰਮਲ ਜੇ ਲਾਏ ਪਈ ਹੈ, ਠੀਕ ਆ।
ਹਾਂਜੀ
ਤੇ ਤਾਂ ਕਰਕੇ ਕਹਿ ਤਾ ਵੀ ਦਸਾਂ ਤੋਂ ਉੱਪਰ ਕੋਈ ਦੋ ਦਿਨ ਲੈ ਜੇ ਜਾਂ ਤਿੰਨ ਦਿਨ ਲੈ ਜੇ, ਇੰਨੇ ਕੁ ਦਿਨ ਲੈ ਜਾਊਗਾ ਆਰਾਮ ਨਾਲ।
ਤੋਰੀ।
ਹਾਂ ਤੋਰ ਲਓ ਜੀ, ਠੀਕ ਹੈ ਜੀ। ਸੋ ਵੱਡੀਆਂ ਮੱਝਾਂ ਦੇ ਵਿੱਚ ਆ ਕੋਈ ਦੋਸਤੋ ਛੋਟੀ ਜੀ ਆਪਾਂ ਕਹਿ ਲਈਏ ਮੀਡੀਅਮ ਨਹੀਂ ਗੀ, ਵੱਡੀਆਂ ਮੱਝਾਂ 'ਚ ਆਪਾਂ ਇਹਨੂੰ ਗਿਣਤੀ ਕਰ ਸਕਦੇ ਹਾਂ, ਵੱਡੀਆਂ ਮੱਝਾਂ 'ਚ ਹੀ ਆਉਂਦੀ ਹੈ, ਠੀਕ ਹੈ।
ਲਓ ਵੀ, ਠੀਕ ਹੈ। ਅੱਛਾ ਗੁਰਵੰਤ ਵੀਰੇ, ਫਿਰ ਮੁੱਲ ਇਹਦਾ ਕੀ ਕਰ ਦਾਂਗੇ ਅੱਜ?
ਇਹਦੀ ਡਿਮਾਂਡ ਵੀਰ ਜੀ ਅੱਜ ਦੀ ਪਚਾਸੀ ਹਜ਼ਾਰ।
ਪਚਾਸੀ ਆ।
ਹਾਂਜੀ
ਠੀਕ ਹੈ ਜੀ। ਲਓ ਵੀ ਦੋਸਤੋ, ਪਚਾਸੀ ਹਜ਼ਾਰ ਇਹਦੀ ਡਿਮਾਂਡ ਆ ਤੇ ਬਾਕੀ ਥੋੜ੍ਹਾ ਬਹੁਤਾ ਉੱਤੇ ਹੇਠਾਂ ਕੋਈ ਮੌਕੇ ਦੀ ਖੇਡ ਆ, ਥੋੜ੍ਹਾ ਬਹੁਤਾ ਵਿੱਚ ਜੋ ਗੁੰਜਾਇਸ਼ ਆ ਮਾਣ ਤਾਣ ਉਹ ਮੌਕੇ ਤੇ ਹੋ ਜਾਊਗਾ। ਇੱਕ ਅ, ਦੋਸਤੋ ਆਪਾਂ ਤੁਹਾਨੂੰ ਇਹ ਸੱਤਵੇਂ ਨੰਬਰ ਤੇ ਆ ਗਈ ਨਾ ਗੁਰਵੰਤ?
ਹਾਂਜੀ, ਛੇਵੇਂ ਤੇ।
ਛੇਵੇਂ ਨੰਬਰ ਤੇ ਆ ਗਈ, ਠੀਕ ਆ।
ਹਾਂਜੀ, ਉਹ ਪੰਜਵੇਂ ਨੰਬਰ ਤੇ।
ਬਿਲਕੁਲ ਜੀ, ਇਹਦੀ ਡਿਟੇਲ ਕਰੀਏ ਸਾਂਝੀ। ਮੈਂ ਇਹ ਵੀ ਬਿਲਕੁਲ ਬਰਾਬਰ ਦੀ ਵੱਡੇ ਪੱਲੇ ਦੀ ਵੱਡੀ ਮੈਂ ਸੂਈ ਆ।
ਇਹ ਹਾਂਜੀ, ਇਹ ਸੂਈ ਹੈ ਜੀ। ਹਾਂਜੀ, ਇਹਨੂੰ ਸੂਈ ਨੂੰ ਕੋਈ ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਆ? ਪੰਜਾਂ ਛੇਆਂ ਦਿਨਾਂ ਦੀ।
ਹਾਂਜੀ, ਕੱਟੀ ਇਹਦੇ ਮਗਰ ਉਹ ਉਧਰ ਵੱਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਦੁੱਧ ਹੁਣ ਕਿੰਨੇ ਕੁ ਤੇ ਆ ਗਈ ਆ?
ਇਹਦੇ ਥੱਲੇ ਅੱਠ ਕਿਲੋ ਦੁੱਧ ਹੋਊ।
ਅੱਠ ਕਿੱਲੋ।
ਹਾਂਜੀ, ਜਿਹੜਾ ਸਹੀ।
ਲਓ ਜੀ, ਅੱਠ ਕਿੱਲੋ ਦੋਸਤੋ ਦੁੱਧ। ਸੋ ਸੂਬਿਆਂ ਦੇ ਵਿੱਚ ਤੁਸੀਂ ਆਪ ਥੋੜ੍ਹਾ ਜਿਹਾ ਮੈਂ ਤੁਹਾਨੂੰ ਹੋਰ ਚਿਹਰਾ ਮੋਹਰਾ ਦਿਖਾ ਦਿੰਦਾ, ਕੋਈ ਵੀਰ ਆਪਦੀ ਤੁਸੀਂ ਜੱਜਮੈਂਟ ਕਰ ਕਰ ਲਿਓ, ਠੀਕ ਹੈ ਜੀ।
ਆਹ ਦੰਦ ਦੁੰਦ ਵਿਖਾ ਦਿਓ, ਦੰਦ ਦੁੰਦ ਪੂਰੇ ਆ।
ਬਾਕੀ ਦੰਦ ਦੁੰਦ ਦੰਦ ਖੁਰਾਂ ਦੀ ਪੂਰੀ ਕਾਇਮ ਆ।
ਹਾਂਜੀ ਹਾਂਜੀ,
ਆਹ ਵੇਖੋ ਮੂੰਹ ਖੁਰ, ਠੀਕ ਹੈ ਜੀ। ਦੰਦ ਦੁੰਦ ਪੂਰੇ ਬਿਲਕੁਲ ਤੁਸੀਂ ਵੇਖੋਗੇ, ਠੀਕ ਹੈ ਜੀ। ਅੱਠੇ ਦੇ ਅੱਠੇ ਦੰਦ ਪੂਰੇ ਕਾਇਮ ਆ ਤੇ ਹੈ ਵੀ ਪਤਲੇ ਪਿੰਡੇ ਦੇ ਵਿੱਚ ਆ। ਛੇਆਂ ਸੱਤਾਂ ਛੇਆਂ ਕੁ ਦਿਨਾਂ ਦੀ ਸੂਈ ਆ। ਅੱਠ ਕਿਲੋ ਦੁੱਧ ਜਿਹੜਾ ਅੱਜ ਮੌਕੇ ਤੇ ਤੁਹਾਨੂੰ ਮਿਲ ਜੂਗਾ। ਮਗਰ ਵੀ ਇਹਦਾ ਬੱਚਾ ਕੱਟਾ ਕੱਟੀ ਆ?
ਕੱਟੀ ਵੀਰ ਜੀ।
ਮਗਰ ਵੀ ਕੱਟੀ ਆ,
ਹਾਂਜੀ,
ਠੀਕ ਆ ਜੀ। ਆਹ ਵੇਖੋ ਜੀ, ਚਾਈਨਾ ਵਾਲੇ ਦੇਸ਼ ਵਾਲੀ ਤੋਪ ਹੀ ਹੈ ਨਾ ਹੈ।
ਕੋਈ ਨਹੀਂ। ਹਾਂਜੀ ਹਾਂਜੀ
ਆਹੋ। ਬਾਕੀ ਗੁਰਵੰਤ ਭਾਈ ਚੋਣ ਜਾਣਾ ਹੈ ਪੋਲੀ।
ਹਾਂ, ਚੋਣ ਵੀਰ ਜੀ ਪੋਲੀ ਐ, ਚੌਂ ਥਣਾਂ ਦੀ, ਕੋਈ ਭੂਰ ਛੱਟਾ ਨਹੀਂ ਹੈਗਾ।
ਠੀਕ ਹੈ ਜੀ। ਸੋ ਦੋਸਤੋ ਲੇਵਾ ਹਵਾਨਾ ਤੁਸੀਂ ਵੇਖ ਕੇ ਚੈੱਕ ਕਰੋ, ਚੋਣ ਚਾਣ ਦਾ ਬਿਲਕੁਲ ਬੇਫਿਕਰੀ ਨਾਲ ਕੋਈ ਵੀਰ ਸੌਦਾ ਕਰ ਸਕਦਾ, ਕੋਈ ਆ ਕੇ ਤਸੱਲੀ ਵੀ ਕਰ ਸਕਦਾ। ਚੋਣ ਇੱਕ ਨੰਬਰ ਆ, ਠੀਕ ਹੈ। ਚੌਂ ਥਣਾਂ ਦੀ ਚਵਾਈ ਆ ਇੱਕ ਦੂਜੇ ਨਾਲ ਬਿਲਕੁਲ ਬਰਾਬਰ ਤੇ ਬਾਡੀ ਸਟਰਕਚਰ ਦੀ ਆ, ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਹੈ ਜੀ। ਆਹ ਵੇਖੋ, ਠੀਕ ਹੈ, ਠੀਕ ਹੈ। ਗੁਰਵੰਤ ਦੁੱਧ ਇੱਥੇ ਕੁ ਚੱਲੂਗੀ ਨੌ ਦਸ ਦਸ ਲੀਟਰ ਤੱਕ ਹੀ।
ਆ ਇੰਨੀ ਕੁ ਰੇਂਜ 'ਚ ਦੇ ਦੂਗੀ, ਨੌ ਦਸ ਲੀਟਰ ਦੀ ਰੇਂਜ 'ਚ।
ਹਾਂ ਹਾਂ ਹਾਂ, ਲਓ
ਹਾਂਜੀ, ਅੱਗੋਂ ਆਪੋ ਆਪਣੀ ਸੇਵਾ ਹੈ।
ਆਹੋ।
ਹਾਂਜੀ
ਲਓ ਦੋਸਤੋ, ਚੰਗੀ ਸੇਵਾ ਕਰ ਲਓਗੇ ਦੁੱਧ ਵੱਧ ਵੀ ਕੋਈ ਵੀਰ ਚੋਲੇ।
ਹਾਂਜੀ
ਫਿਲਹਾਲ ਅੱਠ ਲੀਟਰ ਆ, ਅੱਗੋਂ ਕੋਈ ਚੰਗੀ ਸੇਵਾ ਕਰ ਲੂਗਾ ਦਸ ਲੀਟਰ ਤੱਕ ਵੀ ਦੁੱਧ ਵੈਸੇ ਬਹੁਤ ਹੁੰਦਾ। ਪਰ ਆਹ ਤੁਸੀਂ ਵੇਖ ਸਕਦੇ ਜੇ, ਠੀਕ ਆ। ਥਣ ਥੁਣ ਲੇਵੇ ਦੀ ਇੱਕ ਵਾਰੀ ਹੋਰ ਤੁਹਾਨੂੰ ਥੋੜ੍ਹਾ ਨੇੜਿਓਂ ਦਿਖਾ ਦਈਏ ਜੀ। ਆਹ ਤੋਰੋ।
ਲਓ ਦੋਸਤੋ, ਵੈਸੇ ਪਸ਼ੂ ਅ, ਜੇਕਰ ਗੱਲ ਕਰ ਲਈਏ, ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਸੀ ਵੀ ਹਰ ਦਿਨ ਹਰ ਰੋਜ਼ ਅੱਠ ਦਸ ਅੱਠ ਸੱਤ ਨਗ ਜਿਹੜੇ ਆ ਮੱਝਾਂ ਹੋਣ ਚਾਹੇ ਵਹਿੜਾਂ, ਮਿਕਸ ਅਪ ਜੇ ਜਿਹੜੇ ਦੋਸਤੋ ਪਸ਼ੂ ਅਵੇਲੇਬਲ ਹੁੰਦੇ ਆ, ਚਾਹੇ ਨੀਲੀ ਦੀਆਂ ਮੱਝਾਂ ਦੀ ਗੱਲ ਕਰ ਲਈਏ, ਕ੍ਰੋਸ ਮੱਝਾਂ ਦੀ ਗੱਲ ਕਰ ਲਈਏ, ਮੋਹਰਾ ਮੱਝਾਂ ਦੀਆਂ ਗੱਲ ਕਰ ਲਈਏ, ਦੋਸਤੋ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਵੈਰਾਈਟੀ ਤੁਹਾਨੂੰ ਮਿਲ ਜਾਂਦੀ ਆ। ਰੇਟ ਪੜਤਾ ਜਿੰਨਾ ਕਿ ਦੋਸਤੋ ਕਿਸੇ ਵੀਰ ਨੇ ਪੈਸਾ ਲਾਉਣਾ, ਉਹੋ ਜਿਹਾ ਪਸ਼ੂ ਤੁਹਾਨੂੰ ਮਿਲ ਜਾਂਦਾ। ਅੱਠ ਦਸ ਨਗ ਜਿਹੜੇ ਆ ਐਵਰੀ ਟਾਈਮ ਅਵੇਲੇਬਲ ਹੁੰਦੇ ਆ। ਜਿੰਨੇ ਕੁ ਪੈਸੇ ਲਾਉਣ ਵਾਲਾ ਕੋਈ ਵੀਰ ਪਸ਼ੂ ਖਰੀਦਣਾ ਚਾਹੁੰਦਾ, ਓਨੇ ਰੇਟ ਭਾਅ ਪੜਤੇ ਦਾ ਤੁਹਾਨੂੰ ਪਸ਼ੂ ਮਿਲ ਜਾਂਦਾ। ਚੰਗੇ ਪੈਸੇ ਲਾਉਣ ਵਾਲੇ ਚੰਗਾ ਪਸ਼ੂ ਮਿਲ ਜਾਂਦਾ, ਠੀਕ ਹੈ ਜੀ। ਕੋਈ ਸੱਠ ਸੱਤਰ ਅੱਸੀ ਹਜ਼ਾਰ ਦੀ ਰੇਂਜ ਵਾਲੇ ਪਸ਼ੂ ਮਿਲ ਜਾਂਦੇ ਆ। ਤੇ ਗੁਰਵੰਤ, ਇਸ ਮੱਝ ਦਾ ਵੀਰ ਜੀ ਕੀ ਕਰਦੇ ਮੁੱਲ?
ਇਹਦਾ ਮੁੱਲ ਵੀਰ ਜੀ ਮਾਈ ਸੱਜਰੇ, ਪਰ ਮੁੱਲ ਟੋਕੜਾ ਵਾਲਾ ਹੀ ਆ।
ਅੱਛਾ,
ਹਾਂਜੀ, ਇਹਦਾ ਮੁੱਲ ਪਚਵੰਜਾ ਹਜ਼ਾਰ।
ਪਚਵੰਜਾ।
ਹਾਂਜੀ
ਲਓ ਜੀ, ਪਚਵੰਜਾ ਹਜ਼ਾਰ ਦੀ ਦੋਸਤੋ ਇਹ ਸੱਜਰ ਮੱਝ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਸੌਦਾ ਕਰ ਲਿਓ। ਅੱਠ ਕਿਲੋ ਹੁਣ ਮੌਕੇ ਤੇ ਦੁੱਧ ਜਿਹੜਾ ਇਹਦੇ ਥੱਲੇ ਹਾਜ਼ਰ ਆ। ਬੱਚਾ ਆਪਾਂ ਤੁਹਾਨੂੰ ਪਰਲੇ ਪਾਸੇ ਗਾਵਾਂ ਦਿਖਾਉਣੀਆਂ, ਬੱਚਾ ਉਧਰ ਤੁਹਾਨੂੰ ਦਿਖਾ ਦਾਂਗੇ ਇਸੇ ਮੱਝ ਦਾ।
ਆ ਜਾਓ, ਬੱਚਾ ਵਿਖਾ ਦਿੰਦੇ ਕੱਟੀ। ਹਾਂਜੀ,
ਆ ਜਾਓ ਜੀ, ਠੀਕ ਹੈ। ਲਓ ਜੀ,
ਆਹ ਕੱਟੀ ਵਿਖਾ ਦਿਓ ਉਹਦੀ ਮੱਝ ਦੀ, ਜਿਹੜੀ ਐਂਡ ਤੇ ਲਾਸਟ ਤੇ ਵਿਖਾਈ ਆਪਾਂ।
ਲਓ ਵੀ। ਸੋ ਦੋਸਤੋ ਇਹ ਮੱਝ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਈ ਆ, ਪਚਵੰਜਾ ਹਜ਼ਾਰ ਦੀ ਡਿਮਾਂਡ ਕੀਤੀ ਆ। ਇਹ ਕੱਟੀ ਆ ਉਸ ਮੱਝ ਦੀ। ਆ ਬੱਚਾ ਤੁਸੀਂ ਵੇਖ ਲਓ, ਠੀਕ ਆ ਜੀ। ਕੋਈ ਛੇ ਸੱਤ ਸੱਤਾਂ ਕੁ ਦਿਨਾਂ ਦਾ ਦੱਸਿਆ ਨਾ ਇਹ?
ਹਾਂਜੀ ਵੀਰ ਜੀ, ਸੱਤਾਂ ਦਿਨਾਂ ਦਾ ਹੁਣ।
ਸੱਤਾਂ ਕੁ ਹਫ਼ਤੇ ਕੁ ਦਾ ਦੱਸਿਆ ਆਪਾਂ, ਹਫ਼ਤੇ ਕੁ ਦੀ ਮਗਰ ਕੱਟੀ ਆ ਦੋਸਤੋ ਬਿਲਕੁਲ, ਠੀਕ ਆ ਜੀ।
ਹਾਂਜੀ,
ਤੇ ਇਸ ਤੋਂ ਬਾਅਦ ਲਾਸਟ ਵਿੱਚ ਜਿਹੜੀਆਂ ਦੋਸਤੋ ਦੋ ਤੁਹਾਨੂੰ ਵਹਿੜਾਂ ਦਿਖਾਉਣੀਆਂ ਨੇ, ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਬਿਲਕੁਲ ਤਿਆਰੀ ਤੇ ਆ, ਹੋ ਸਕਦਾ ਅੱਧੇ ਘੰਟੇ ਘੰਟੇ ਤੱਕ ਸੂਪੇ, ਠੀਕ ਆ।
ਆ ਸੂਣ ਦੀ।
ਉਹ ਤੁਹਾਨੂੰ ਆਪਾਂ ਦੂਸਰੇ ਨੰਬਰ ਤੇ ਦਿਖਾ ਦਾਂਗੇ। ਫਸਟ ਇੱਕ ਜਿਹੜੀ ਇਸ ਵਹਿੜ ਤੋਂ ਆਪਾਂ ਸ਼ੁਰੂਆਤ ਕਰ ਲੈਂਦੇ ਆ। ਡੱਬੀ ਵਹਿੜ ਆ, ਕੱਦ ਕਾਠ ਵੱਡਾ ਚੰਗਾ। ਤੇ ਗੁਰਵੰਤ ਕੀ ਡਿਟੇਲ ਲੈਂਦੀ?
ਇਹ ਪਹਿਲਾ ਸੂਆ ਸੂਈ ਵੀਰ ਜੀ।
ਪਹਿਲਾਂ ਨੇ ਪਰਸੋਂ ਦੀ ਆਪਣੇ ਕੋਲ ਹੀ ਸੂਈ ਕਿ ਲਿਆਂਦੀ ਸੂਈ ਸਵਾਈ ਪਿੱਛੋਂ?
ਹਾਂਜੀ, ਪਰਸੋਂ ਦੀ ਸੂਈ ਆ। ਨਹੀਂ, ਆਪਣੇ ਕੋਲ ਉਦੋਂ ਆਈ ਤੇ ਉਦੋਂ ਸੂਪੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਪਹਿਲਣ ਹੀ ਹੈ।
ਹਾਂਜੀ, ਪਹਿਲਾਂ ਜੀ।
ਲੈ ਵੀ ਪਹਿਲਣ ਦੋਸਤੋ ਇਹ ਵਹਿੜ ਆ, ਕੱਦ ਕਾਠ ਤੁਸੀਂ ਆ ਵੇਖ ਕੇ ਚੈੱਕ ਕਰ ਲਓ।
ਹਾਂਜੀ
ਫੁੱਲ ਵੱਡੀ ਆ, ਵੇਲ ਵੂਲ ਚੰਗੀ ਆ, ਲੰਬਾਈ ਉਚਾਈ ਫੁੱਲ ਬਟਾ ਫੁੱਲ ਆ, ਠੀਕ ਆ। ਤੇ ਭਲਾ ਭਲਾ ਹੈਗੀਆਂ ਨੇ ਧੋਣ ਵਾਲੀ ਸਾਈਡ ਤੇ।
ਹਾਂਜੀ ਹਾਂਜੀ, ਭਲਾ ਜੀ ਹੈਗਾ।
ਲੈ ਵੀ,
ਥਣ ਤੁਹਾਨੂੰ ਬਹੁਤ ਚੰਗਾ ਹੈ, ਜਦੋਂ ਭਲਾ ਲਹਿੰਗਾ ਨਾ ਬੈਠਦੀਆਂ, ਥਣ ਤੁਹਾਨੂੰ ਬਹੁਤ ਚੰਗਾ ਨਿਕਲ ਆਊਗਾ।
ਹਾਂ ਹਾਂ, ਠੀਕ ਹੈ ਜੀ। ਅੱਛਾ ਗੁਰਵੰਤ, ਪਰਸੋਂ ਦੀ ਸੂਈ ਆ, ਬੋਲਾ ਕਿੰਨਾ ਕੁ ਕਾਊਂਟ ਗਿਆ?
ਆ ਮੁੱਠੀ ਥਣ ਲੱਗਾ। ਹਾਂਜੀ, ਬੋਲਾ ਇਹ ਥੱਲੇ ਇਸ ਟਾਈਮ ਤੈਨੂੰ ਚੌਦਾਂ ਕਿਲੋ ਹੋਊ, ਜਿਹੜਾ ਸਹੀ ਕੰਡੇ ਵਾਲਾ।
ਚੌਦਾਂ ਕਿਲੋ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਦੋਸਤੋ ਨਾਰਮਲ ਭਲਾਂ ਤੁਹਾਨੂੰ ਨਜ਼ਰ ਆਉਣਗੀਆਂ, ਪਹਿਲਣ ਵੈੜ, ਠੀਕ ਹੈ ਜੀ।
ਉਂਝ ਠੰਡੀ ਧੀਰੀ ਆ, ਭਾਵੇਂ ਵੰਗਾ ਪਾ ਲਈਏ ਭਾਵੇਂ ਨਾ ਪਾ ਲਈਏ, ਕੋਈ ਚੱਕਰ ਨਹੀਂ ਗਾ।
ਠੀਕ ਹੈ ਜੀ, ਠੀਕ ਹੈ। ਬੱਚਾ ਮਗਰ ਇਹਦੇ ਕੀ ਆ ਗਿਆ ਜੀ?
ਆਓ ਬੱਚਾ ਜੀ ਮਗਰ ਹੋਵੇ।
ਮਗਰ ਬੱਚਾ, ਠੀਕ ਹੈ ਜੀ।
ਹਾਂਜੀ
ਆਹ ਡੱਬਾ ਬੱਚਾ ਤੁਸੀਂ ਵੇਖ ਸਕਦੇ ਜੀ।
ਹਾਂਜੀ,
ਆਹ ਮੇਲ ਕਾਫ, ਆਹ ਲਓ ਜੀ ਕੋਈ।
ਉਠੇ।
ਆਹੋ,
ਲੈ ਵੀ
ਬੱਚਾ ਬਹੁਤ ਬਰੀਡ ਵਾਲਾ, ਜੇ ਵੱਛੀ ਹੁੰਦੀ ਤੇ।
ਹਾਂ ਜੇ ਹੁੰਦੀ ਨਾ, ਹੁਣ ਤਾਂ ਆ ਗਿਆ ਬੱਚਾ ਹੈਂ।
ਹਾਂਜੀ ਹਾਂ ਹੂੰ
ਠੀਕ ਆ। ਅੱਛਾ ਗੁਰਵੰਤ, ਚੌਦਾਂ ਕਿਲੋ ਹੁਣ ਦੁੱਧ ਦੇ ਥੱਲੇ ਆ ਬੌਲਾ ਹੁਣ ਹਾਜ਼ਰ ਹਨਾ।
ਹਾਂਜੀ।
ਲੈ ਵੀ ਗੁਰਵੰਤ ਖੋਲ ਕੇ ਇੱਕ ਵਾਰੀ ਤੋਰ ਗਈ ਇਹਨੂੰ। ਚੌਦਾਂ ਕਿਲੋ ਦੋਸਤੋ ਬੌਲੇ ਤੇ ਚੱਲਣ ਡਈ ਆ।
ਜੇ ਹਿਸਾਬ ਨਾਲ ਬੌਲੇ ਦੀ ਸਟਾਰਟਿੰਗ ਹੈ ਨਾ ਸੰਧੂ ਸਾਹਿਬ, ਇਹ ਵੀਹ ਪਲੱਸ ਹੀ ਜਾਊਗੀ, ਅੰਦਰ ਨਹੀਂ ਰਹਿੰਦੀ।
ਬਾਕੀ ਹਾਂਜੀ, ਅੱਛਾ ਅੱਛਾ ਜੀ।
ਹਾਂਜੀ, ਦੁੱਧ ਤੇ।
ਬਾਕੀ ਨਸਲ ਬਰੀਡ ਆ, ਨਸਲ ਬਰੀਡ ਆ।
ਹਾਂਜੀ
ਬਾਕੀ ਚਲੋ ਵੀਹ ਲੀਟਰ ਚਵਾਉਣਾ ਵੀ ਚਾਹੀਦਾ।
ਹਾਂਜੀ
ਬਾਕੀ ਕੱਦ ਕਾਠ ਦੋਸਤੋ ਫੁੱਲ ਵੱਡਾ, ਬਹੁਤੇ ਵੀਰਾਂ ਨੂੰ ਹੁੰਦਾ ਵੀ ਜੱਜਮੈਂਟ, ਇੱਕ ਕੱਦ ਕਾਠ ਪੂਰਾ ਉੱਚਾ, ਕੋਈ ਛੋਟੀ ਜਾਂ ਮੀਡੀਅਮ ਦਰਮਿਆਨੀ ਹਾਈਟ ਨਹੀਂ ਹੈਗੀ ਬੈਠ ਦੀ, ਪਲੀ ਗੁਲੀ ਪੂਰੀ ਆ।
ਹਾਂਜੀ, ਬਹੁਤ ਪਲੀ ਆ। ਹਾਂਜੀ
ਲਓ ਜੀ, ਠੀਕ ਆ, ਨਸਲ ਜਾਤ ਪੂਰੀ, ਛੋਟੇ ਜਿਹੇ ਕੰਨ ਆ, ਬਿਲਕੁਲ ਜਿਵੇਂ ਇੱਕ ਛੋਟੇ ਬੱਚੇ ਦੇ ਵੇਖ ਲਏ, ਠੀਕ ਆ, ਤੇ ਉਹਦੇ ਕੰਨ ਤੇ ਹੱਥੀ ਚਵਾਈ ਦਾ ਥਾਣਾ, ਮੁੱਠੀ ਥਾਣਾ।
ਹਾਂਜੀ ਹਾਂਜੀ ਹਾਂਜੀ।
ਬਾਕੀ
ਜਦੋਂ ਭਲਾ ਭੁਲਾ ਲਹਿੰਗਾ ਥਣ ਬਹੁਤ ਚੰਗਾ ਨਿਕਲੂ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ,
ਠੀਕ ਹੈ ਜੀ। ਹੁਣ ਮੌਕੇ ਤੇ ਦੋਸਤੋ ਚੌਦਾਂ ਕਿਲੋ ਬੌਲਾ ਤੇ ਦੁੱਧ ਚੰਗੇ ਦੀ ਉਮੀਦ ਆਪਾਂ ਕਰ ਸਕਦੇ ਹਾਂ।
ਆ ਠੰਡੀ ਧੀਰੀ ਹੈ ਵੇਖੋ। ਹਾਂਜੀ,
ਵੈਸੇ ਹੈ ਠੰਡੀ ਧੀਰੀ ਆ, ਸੀਲ ਸਲਾਗਾ, ਤੇ ਮੈਨੂੰ ਤਾਂ ਵੰਗਾ ਵੁੰਗਾ ਵੀ ਜ਼ਿਆਦਾ ਪਾਉਣ ਦੀ ਲੋੜ ਨਹੀਂ ਪਈ ਇਹਨੂੰ, ਖੜੀ ਰਹਿੰਦੀ ਆ ਚੁੱਪ ਕਰਕੇ ਹਨਾ।
ਹਾਂ, ਕੋਈ ਲੋੜ ਨਹੀਂ ਕਿ ਭਾਵੇਂ ਪਾ ਲਈਏ ਭਾਵੇਂ ਨਾ ਪਾ ਲਈਏ। ਹਾਂਜੀ,
ਠੀਕ ਆ, ਲਓ ਜੀ, ਠੀਕ ਆ। ਤੇ ਮਾੜੇ ਮਾੜੇ ਦਰਮਿਆਨੇ ਦੂਰੋਂ ਨੇੜੇ ਆਉਣਾ, ਥੋੜਾ ਕਲਿੱਪ ਜੇ ਬਣਿਆ ਦੋਸਤੋ, ਸਿੰਘ ਕਿਰੇ ਫੋਟ ਜੀ ਫੋਟ ਜੀ ਹੋ ਗਈ ਹੈ, ਫੁੱਟੇ ਆ।
ਇਹ ਕਿਤੇ ਉਹ ਦੱਸਦੇ ਸਿੰਘ ਦਗਾਏ, ਉਹ ਦੁਬਾਰਾ ਫੁੱਟੇ। ਹਾਂਜੀ
ਲੈ ਵੀ ਠੀਕ ਆ ਵੀਰ ਗੁਰਵੰਤ, ਲੈ ਚੱਲੀਏ ਬਈ।
ਹਾਂਜੀ।
ਕੱਦ ਕਾਠ ਦੋਸਤੋ ਸੋਹਣਾ ਬੈਠਦਾ, ਮੈਂ ਬਾਰ-ਬਾਰ ਜ਼ਿਕਰ ਤਾਂ ਕਰ ਦਿੰਦਾ, ਕਈ ਵਾਰ ਬਹੁਤੇ ਵੀਰ ਸਕਿੱਪ ਕਰਕੇ ਵੀਡੀਓ ਦੇਖਦੇ ਆ, ਤੇ ਵੀਡੀਓ ਸਕਿੱਪ ਕਰਕੇ ਨਾ ਦੋਸਤੋ ਵੇਖਿਆ ਕਰੋ, ਕਿਉਂਕਿ ਉਸ ਖਾਸ ਪਸ਼ੂ ਦੀ ਤੁਸੀਂ ਜਿਹੜੀ ਆ ਸੇਲ ਪਰਚੇਜ ਕਰਨੀ ਹੁੰਦੀ ਆ, ਸੇਲ ਜਿਹੜਾ ਖਰੀਦਣਾ ਹੁੰਦਾ ਪਸ਼ੂ, ਇਸ ਕਰਕੇ ਪੂਰੀ ਤਸੱਲੀ ਨਾਲ ਵੀਡੀਓ ਇੱਕਸਾਰ ਦੇਖ ਲਿਆ ਕਰੋ ਤੇ ਫੇਰ ਹੀ ਸਮਝ ਲੱਗਦੀ ਹੈ। ਤੇ ਗੁਰਵੰਤ ਅੱਜ ਮੁੱਲ ਕੀ ਕਰਦੇ ਪਏ ਇਸ ਬੈਠ ਦਾ?
ਇਹਦੀ ਡਿਮਾਂਡ ਵੀ ਜੀ ਪਝੱਤਰ ਹਜ਼ਾਰ ਆ।
ਪਝੱਤਰ।
ਹਾਂਜੀ,
ਹਾਂ ਨਾ ਜੀ ਵਾਲੀ ਗੱਲ
ਤਿਹੱਤਰ ਹਜ਼ਾਰ ਦੀ ਦੇ ਦਾਂ ਅਸੀਂ।
ਤਿਹੱਤਰ ਦੀ।
ਹਾਂਜੀ,
ਲਓ ਵੀ ਦੋਸਤੋ ਤਿਹੱਤਰ ਹਜ਼ਾਰ ਦੀ ਤੁਹਾਨੂੰ ਬਹੱਤਰ ਦੀ ਵੀ ਹੋ ਜਾਊਗੀ, ਬਹੱਤਰ ਹਜ਼ਾਰ ਦੀ ਇਹ ਲਾਸਟ ਹੋ ਜਾਊਗੀ।
ਬਹੱਤਰ ਦੀ ਦੇ ਦਾਂਗੇ। ਹਾਂਜੀ
ਹਾਂ ਨਾ ਜਿਹੜੀ ਬਹੱਤਰ ਹਜ਼ਾਰ ਦੀ।
ਹਾਂਜੀ
ਸੋ ਵੱਡੀ ਆ, ਕੋਈ ਛੋਟੀ ਜੀ ਆਪਾਂ ਕਹਿ ਲਈਏ ਨਾ ਵੀ ਮੀਡੀਅਮ ਜੀ, ਛੋਟੀ ਨਹੀਂ ਗੀ, ਫੁੱਲ ਵੱਡੀ ਆ, ਸੋਹਣੇ ਕੱਦ ਦੇ ਵਿੱਚ ਆ, ਪਹਿਲਾ ਸੂਆ ਸੂਈ।
ਹਾਂਜੀ। ਫਾਰਮ ਵਾਲੀਆਂ ਗਾਵਾਂ 'ਚ ਆਉਂਦੀ ਆ।
ਠੀਕ ਹੈ ਜੀ, ਫਾਰਮ ਵਾਲੀਆਂ ਵੈੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ, ਵੱਡੀ ਆ।
ਹਾਂਜੀ
ਸੋ ਜ਼ਰੂਰ ਤੁਸੀਂ ਹੱਥ ਪਾ ਲਿਓ ਬਹੱਤਰ ਹਜ਼ਾਰ। ਇਸ ਤੋਂ ਬਾਅਦ ਜਿਹੜੀ ਹੁਣ ਬਿਲਕੁਲ ਗੁਰਵੰਤ ਆ ਤਿਆਰੀ ਤੇ ਹੀ ਆ ਬਸ।
ਹਾਂਜੀ, ਇਹ ਤਾਂ ਸੂਣ ਦੇਈ ਆ ਕੋਈ ਅੱਧੇ ਨੂੰ ਸੂਪੇ, ਘੰਟੇ ਨੂੰ ਸੂਪੇ, ਬਿਲਕੁਲ ਤਿਆਰੀ।
ਲਓ ਜੀ, ਹੈ ਦੋਸਤੋ ਹੈ ਤਿਆਰੀ ਤੇ ਆ।
ਹਾਂਜੀ
ਠੀਕ ਹੈ ਜੀ, ਥੋੜ੍ਹੀ ਜਿਹੀ ਤੰਗ ਲੱਗਦੀ ਹੈ ਕਰਮਾਂ ਵਾਲੀ, ਬਸ ਅੱਧੇ ਘੰਟੇ ਘੰਟੇ ਤੱਕ ਜਿਹੜੀ ਸੂਪ ਪਊਗੀ।
ਹਾਂਜੀ।
ਠੀਕ ਆ, ਬਾਕੀ ਸੁਬਾਹ ਇਹ ਕਿਨਵਾਉਣਾ ਸੁੰਦੀ ਵੈਸੇ ਸਾਹੀਵਾਲ ਕ੍ਰਾਸ ਆ ਗਈ ਹੈ।
ਹਾਂ, ਇਹ ਦੂਜਾ ਸੂਆ ਸੂਣੀ। ਹਾਂਜੀ,
ਲਓ ਜੀ, ਸਾਹੀਵਾਲ ਕ੍ਰਾਸ ਅੰਗ ਦੇ ਵਿੱਚ ਆ ਦੋਸਤੋ, ਬਰਾਊਨ ਤੇ ਬਲੈਕ ਜਾਂ ਕੰਬੀਨੇਸ਼ਨ, ਥਣ ਥੁਣ ਗੁੱਲ ਆ।
ਹੂੰ, ਥਣ ਥੁਣ ਵਿਖਾ ਦਿਓ, ਬਹੁਤ ਚੰਗਾ ਲੱਗਾ ਇਹਨੂੰ। ਹਾਂਜੀ, ਮੱਝਾਂ ਵਾਲਾ ਥਣ ਲੱਗਾ।
ਲਓ ਜੀ, ਆਹ ਕਰੋ ਚੈੱਕ
ਇਹਨੇ ਸੋਲਾਂ ਕਿਲੋ ਦੁੱਧ ਦਿੱਤਾ ਜੀ ਪਹਿਲੇ ਸੂਏ।
ਪਹਿਲੇ ਸੂਏ।
ਹਾਂਜੀ
ਠੀਕ ਹੈ ਭਰਾ। ਲਓ ਵੀ ਪਹਿਲਣ ਨੇ ਦੋਸਤੋ ਸੋਲਾਂ ਕਿਲੋ ਦੁੱਧ ਵੀਰਾਂ ਦਾ ਭਰਿਆ, ਤੇ ਇਸ ਵਾਰ ਵੀ ਥਣ ਭਾਂਡਾ ਸੋਹਣਾ ਪੂਰਾ ਤਿਆਰੀ ਦੇ ਵਿੱਚ।
ਹਾਂਜੀ, ਉਂਝ ਵੀ ਠੰਡੀ ਧੀਰੀ ਹੈ, ਕੋਈ ਚੱਕਰ ਨਹੀਂ ਉਹੋ ਜਿਹਾ।
ਠੀਕ ਆ, ਹਾਂ ਨਹੀਂ ਕੋਈ, ਹਾਂ ਲੈ ਵੀ ਬਾਕੀ ਹੈ ਤਿਆਰੀ ਆ ਦੋਸਤੋ, ਵੀਡੀਓ ਆਪਾਂ ਜਿੱਦਾਂ ਕਿ ਮਾਰਨਿੰਗ ਸਵੇਰ ਅਪਲੋਡ ਕਰਨੀ ਆ ਤੇ ਤੁਸੀਂ ਪੁੱਛ ਲਿਓ ਜੇ, ਜੇਰ ਜੂਰ ਪੈ ਜਾਊਗੀ ਕਰਮ ਵਾਲੀ ਦੀ, ਸੂਪ ਹੋਊਗੀ ਬੇਫਿਕਰੀ ਨਾਲ ਆਪਦੀ ਜਿਹੜੀ ਤੁਸੀਂ ਕੋਈ ਕਿਲੋ ਦੋ ਕਿਲੋ ਕੋਈ ਤਿੰਨ ਕਿਲੋ ਬੋਲਾ ਚੋਕ ਜਿਹੜੀ ਤਸੱਲੀ ਕਰ ਸਕਦੇ ਜੀ।
ਹਾਂਜੀ, ਆ ਵੇਖੋ।
ਲਿਆ ਵੀਰ ਗੁਰਵੰਤ ਖੋਲ ਕੇ ਤੋਰ ਦਈਏ ਇਹਨੂੰ, ਠੀਕ ਆ। ਤੇ ਇਹ ਲਾਸਟ ਵਿੱਚ ਦੋਸਤੋ ਸਾਹੀਵਾਲ ਦਾ ਕ੍ਰੋਸ ਅੰਗ ਜਿਹੜੀ ਇਹ ਵੈੜ ਆ, ਦੂਸਰਾ ਸੂਆ ਸੂਣਾ ਇਹਨੇ ਕਰਮ ਵਾਲੀ ਨੇ, ਅੱਜ ਭਲਕ ਰਾਤ ਸਵੇਰ ਸ਼ਾਮ ਕਿਸੇ ਟਾਈਮ ਵੀ ਸੂ ਸਕਦੀ ਆ। ਉਹਦੀ ਤੁਸੀਂ ਵਿਸ਼ੇਸ਼ ਤੌਰ ਤੇ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਲਿਓ। ਆ ਲਓ, ਠੀਕ ਆ। ਹਾਈਟ ਦੋਸਤੋ ਮੀਡੀਅਮ ਮੰਨ ਕੇ ਤੁਸੀਂ ਸੌਦਾ ਕਰ ਲਿਓ, ਮੀਡੀਅਮ ਹਾਈਟ ਆ। ਬਾਕੀ ਹੈ ਨਿੱਗਰ ਆ ਕਰਮ ਵਾਲੀ, ਉੱਪਰੋਂ ਪਿੰਡੇ ਪੁੰਡੇ ਦੀ ਪੂਰੀ ਨਿੱਗਰ।
ਪੀੜਾਂ ਤੁਰੀਆਂ ਨਾ ਥੋੜੀ ਤਾਂ ਕਾਹਲੀ ਪੈਂਦੀ।
ਆ ਹਾਂ ਹਾਂ,
ਹਾਂਜੀ,
ਲਓ ਜੀ,
ਸੂਹ ਪਊਗੀ ਭਾਵੇਂ ਘੰਟੇ ਨੂੰ ਸੂਵੇ, ਅੱਧੇ ਨੂੰ ਸੂਵੇ,
ਹਾਂ
ਬਿਲਕੁਲ ਤਿਆਰੀ 'ਚ।
ਠੀਕ ਆ। ਤੇ ਗੁਰਵੰਤ ਕੀ ਮੰਗ ਰਹੂਗੀ ਇਹਦੀ ਫਿਰ?
ਇਹਦੀ ਮੰਗ ਵੀਰ ਜੀ ਮੁੱਲ ਤਾਂ ਭਾਵੇਂ ਪੰਜਾਹ ਹਜ਼ਾਰ ਕਰ ਲਈਏ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂ,
ਹਾਂ ਨਾ ਜਿਹੜੀ।
ਪੰਤਾਲੀ ਦੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ ਪੰਤਾਲੀ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲ ਜੂਗੀ। ਡਿਮਾਂਡ ਚਾਹੇ ਪੰਜਾਹ ਚਾਹੇ ਕੁਛ ਵੀ ਆ, ਪੰਤਾਲੀ ਹਜ਼ਾਰ ਲੈਣ ਦੇਣ।
ਹਾਂਜੀ।
ਇਹ ਪਸ਼ੂ ਆ ਦੋਸਤੋ ਅੱਜ ਅੱਠ ਵੀਰ ਗੁਰਵੰਤ ਉਹਨਾਂ ਦੇ ਕੋਲ, ਪਿੰਡ ਮਹਿਮੂਦਪੁਰ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਬਾਕੀ ਮੱਝਾਂ ਤੁਹਾਨੂੰ ਦਿਖਾਤੀਆਂ ਨੇ, ਤਿੰਨ ਸੂਈਆਂ ਨੇ, ਤਿੰਨ ਗੱਭਣ ਤੇ ਵਹਿੜਾਂ ਆਲਮੋਸਟ ਦੋਵੇਂ ਸੂ ਸੂਈਆਂ ਸਵਾਈਆਂ ਸਮਝੋ, ਕਿਉਂਕਿ ਇਹ ਵੀ ਸੂ ਪੈਣੀ ਆ। ਇੱਕ ਜਿਹੜੀ ਸੂਈ ਆ ਤੁਹਾਨੂੰ ਪਹਿਲੇ ਨੰਬਰ ਤੇ ਇਹ ਵਹਿੜ ਦਿਖਾਤੀ ਆ। ਤੇ ਗੁਰਵੰਤ ਬੋਲ ਦਈਏ ਨੰਬਰ ਬਾਈ।
ਨੰਬਰ ਵੀਰ ਜੀ ਆਪਣਾ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ ਨੰਬਰ ਸਕਰੀਨ ਤੇ ਚੱਲ ਰਿਹਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਵਧੇਰੇ ਗੱਲਬਾਤ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।